ਨਹੀਂ ਦੀਦੀ, ਤੁਸੀਂ ਕਿਉਂ ਜਾਂਦੇ ਹੋ?
ਐਡੀ ਨਾ ਭੋਲੀ ਨਾ ਬਣ, ਆ ਸਾਰਾ ਕੁਛ ਨਾ ਤੇਰਾ ਹੀ ਬੀਜਿਆ ਹੋਇਆ। ਪਹਿਲਾਂ ਮੈਂ ਇਸ ਘਰ ਦੇ ਵਿੱਚ ਚੰਗੀ ਭਲੀ ਸੁਖੀ ਵੱਸਦੀ ਸੀ, ਅੱਜ ਜਦ ਦੀ ਤੂੰ ਵਿਆਹ ਕਰਾ ਕੇ ਆਈ ਹੈ ਨਾ, ਮੈਨੂੰ ਤਾਂ ਘਰ ਦੇ ਵਿੱਚ ਕੋਈ ਸਿਆਣਦਾ ਵੀ ਨਹੀਂ।
ਦੂਜੀ ਗੱਲ, ਮੈਨੂੰ ਐਡੀ ਭੋਲੀ ਨਾ ਸਮਝੋ, ਮੈਨੂੰ ਸਭ ਹੀ ਪਤਾ ਜਿਹੜਾ ਕੁਝ ਤੁਸੀਂ ਡਿੰਪਲ ਨੂੰ ਸਿਖਾਉਂਦੇ ਹੋ। ਆ ਪੁੱਠੀਆਂ ਮੱਤਾਂ ਦੇ ਦੇ ਕੇ ਨਾ ਤੁਸੀਂ ਜਿਹੜਾ ਕੁਝ ਡਿੰਪਲ ਨੂੰ ਕਹਿੰਦੇ ਹੋ, ਉਹੀ ਕੁਝ ਡਿੰਪਲ ਆਪਦੇ ਸਹੁਰੇ ਘਰੇ ਕਰਦੀ ਹੈ।
ਤੇਰਾ ਪਿਓ ਕੰਜਰ ਥੱਲੇ ਆ ਕੇ ਤੈਨੂੰ ਦੇਖੇ ਨਾ ਦੇਖੇ ਆ, ਪਰ ਤੈਨੂੰ ਰੋਂਦੇ ਨੂੰ ਨਾ ਪੂਰਾ ਪਿੰਡ ਜ਼ਰੂਰ ਦੇਖੂਗਾ। ਬਸ਼ਰਮਾ, ਇਹਨੂੰ ਡਿੰਪਲ ਦੇ ਨਾਲ ਹੀ ਤੋਰ ਦਿੰਦਾ, ਸਾਡਾ ਸਿਰ ਖਾਈ ਜਾਂਦਾ ਇੱਥੇ ਬੈਠਾ।
ਮੈਨੂੰ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਉੱਥੇ ਭੇਜਣਾ ਹੀ ਪੈਣਾ, ਨਹੀਂ ਤਾਂ ਕਹਾਣੀ ਜਮੇ ਹੀ ਉਲਟ ਹੋ ਜੂ।
ਆ ਲੈ ਜਸ਼ਨ।
ਮੰਮੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੁਛ ਨਾ ਕੁਛ ਚੁਕਾਏਂਗੀ, ਤਾਂ ਹੀ ਤਾਂ ਘਰੇ ਲੈ ਕੇ ਆਈ ਸੀ।
ਲੈ ਐਂ ਦੱਸ ਪੁੱਤ, ਪਹਿਲੀ ਵਾਰੀ ਤੂੰ ਤੇਰੇ ਸਹੁਰਿਆਂ ਤੋਂ ਆਈ ਆ ਉਰੇ ਹੈ, ਤੇ ਉੱਥੋਂ ਤੈਨੂੰ ਇਹੀ ਮੋੜ ਦਿੰਦੀ। ਹੁਣ ਮਾਨਤਾ ਨੂੰ ਵੀ ਕੁਝ ਕਰਨਾ ਹੀ ਹੁੰਦਾ ਜਵਾਕਾਂ ਦਾ।
ਉਹ ਮੰਮੀ ਜੀ, ਇਹ ਚੀਜ਼ਾਂ ਦੀ ਕੀ ਲੋੜ ਹੈ?
ਸਹੀ ਗੱਲ ਹੈ।
ਅਸੀਂ ਇੱਥੇ ਆਏ, ਤੁਸੀਂ ਸੇਵਾ ਪਾਣੀ ਕੀਤੀ, ਆਪਾਂ ਹੱਸ ਖੇਡ ਕੇ ਗੱਲਾਂ ਬਾਤਾਂ ਮਾਰੀਆਂ, ਇੰਨੀ ਬਹੁਤ ਸੀ ਜੀ। ਆਹ ਚੀਜ਼ਾਂ ਦੀ ਤਾਂ ਕੋਈ ਲੋੜ ਹੀ ਨਹੀਂ ਜੀ।
ਉਹ ਨਾ ਕਾਕਾ, ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਹੀ ਬੋਲੇ ਤਾਂ ਚੰਗਾ। ਜਦੋਂ ਆਪਦੇ ਬੱਚਿਆਂ ਨੂੰ ਮਾਂ ਪਿਓ ਦਿੰਦਾ ਨਾ, ਤਾਂ ਪਿਆਰ ਸਮਝ ਕੇ ਰੱਖ ਲੈਣਾ ਚਾਹੀਦਾ।
ਚਲੋ ਆਪਾਂ ਤਾਂ ਬੋਲਣਾ ਹੀ ਕੀ ਹੈ ਜੀ। ਵੈਸੇ ਮੰਮੀ, ਇਹ ਚੀਜ਼ਾਂ ਦੀ ਲੋੜ ਨਹੀਂ ਸੀਗੀ ਜੀ।
ਨਾਲੇ ਮੰਮੀ, ਤੁਸੀਂ ਪਹਿਲਾਂ ਹੀ ਵਿਆਹ 'ਚ ਕਿੰਨਾ ਕੁਛ ਦੇਤਾ, ਹਲੇ ਕਸਰ ਹੈ ਕੋਈ?
ਤੂੰ ਮੈਨੂੰ ਐਂ ਦੱਸ, ਨਾਲੇ ਸਾਡੇ ਕਿਹੜਾ ਪੁੱਤ ਪੰਜ ਸੱਤ ਜਵਾਕ ਨੇ, ਆ ਇੱਕੋ ਧੀ ਹੈਗੀ, ਜੋ ਹੈ ਇਸੇ ਦਾ ਹੈ। ਜਿੰਨਾ ਚਿਰ ਜਿਉਂਦੇ ਆ ਆਪਦੇ ਹੱਥ ਨਾਲ ਫੜਾ ਦਈਏ, ਪੁੰਨਦਾਨ ਹੁੰਦਾ ਜਵਾਕਾਂ ਦੇ।
ਨਾਲੇ ਜਦੋਂ ਤੇਰੀ ਮਾਂ ਕੁਛ ਦਿਆ ਕਰੇ ਨਾ, ਤੂੰ ਮਨਾ ਨਾ ਕਰਿਆ ਕਰ। ਬਹੁਤ ਕੰਜੂਸ ਹੋ ਗਈ ਤੇਰੇ ਜਾਣ ਤੋਂ ਬਾਅਦ ਇਹ।
ਦੇਖ ਲਓ ਮੰਮੀ, ਤੁਹਾਡੀਆਂ ਸ਼ਿਕਾਇਤਾਂ ਆਈ ਜਾਂਦੀਆਂ ਨੇ।
ਕੋਈ ਨਾ ਪੁੱਤ, ਸ਼ਿਕਾਇਤਾਂ ਵੀ ਤੇਰੇ ਕੋਲ ਹੀ ਲੱਗਣੀਆਂ ਨੇ, ਹੋਰ ਕਿਹਦੇ ਕੋਲ ਲੱਗਣੀਆਂ ਨੇ?
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਚਲ
ਠੀਕ ਹੈ ਪੁੱਤ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ
ਆਇਓ
ਜਾਓ ਜਾਓ,
ਪੁੱਤ,
ਜੀ, ਤੁਸੀਂ ਵੀ
ਸ਼ਾਬਾਸ਼।
ਆ ਜਿਓ ਤੁਸੀਂ ਹੁਣ।
ਮਾਰਿਓ ਗੇੜਾ ਜ਼ਰੂਰ।
ਜ਼ਰੂਰ ਆਉਂਗੀ ਪੁੱਤ।
ਠੀਕ ਠੀਕ ਠੀਕ, ਚੰਗਾ ਰਾਜੇ, ਠੀਕ ਹੈ, ਚੰਗਾ ਚੰਗਾ।
ਚੰਗਾ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਿਆਣੀ ਬਣ ਕੇ ਰਹੀ ਮੇਰੀ ਧੀ।
ਹਾਂ ਹਾਂ ਮੰਮੀ, ਫਿਕਰ ਨਾ ਕਰੋ।
ਆਹ ਦੇਖ ਲਓ ਜੀ, ਧੀਆਂ ਤੇ ਵੀ ਕਾਹਦਾ ਜ਼ੋਰ ਹੁੰਦਾ ਹੈ। ਪਤਾ ਨਹੀਂ ਕਦੋਂ ਪਰਾਈਆਂ ਹੋ ਜਾਂਦੀਆਂ ਨੇ। ਹੁਣ ਜਸ਼ਨ ਨੂੰ ਉਹੀ ਘਰ ਆਪਣਾ ਲੱਗਣ ਲੱਗ ਗਿਆ।
ਇਹ ਤਾਂ ਜੱਗ ਦੀ ਰੀਤ ਹੈ ਜਸ਼ਨ ਦੀ ਮਾਂ, ਧੀਆਂ ਨੇ ਤਾਂ ਇੱਕ ਦਿਨ ਆਪਦੇ ਘਰ ਜਾਣਾ ਹੀ ਹੁੰਦਾ। ਨਾਲੇ ਤੂੰ ਐਵੇਂ ਨਾ ਮਨ ਹਲਕਾ ਕਰਿਆ ਕਰ, ਤੇਰੇ ਨਾਲ ਨਾਲ ਮੇਰਾ ਵੀ ਮਨ ਹਲਕਾ ਹੋ ਜਾਂਦਾ।
ਚਲੋ।
ਇਹਦੀ ਸੱਸ ਤੇ ਨਾ ਕੋਈ ਨਾ ਕੋਈ ਸਕੀਮ ਤਾਂ ਮੈਨੂੰ ਲਾਉਣੀ ਪਊ, ਹਾਂ ਨਹੀਂ ਇਹ ਲੋਟ ਆਉਂਦੀ।
ਨਾ ਮੰਮੀ, ਕਿਉਂ ਤੁਸੀਂ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ ਤੇ ਆਪਦੀ ਧੀ ਨੂੰ ਪੁੱਠੀਆਂ ਮੱਤਾਂ ਦਿੰਦੇ ਰਹਿੰਦੇ ਹੋ?
ਨਹੀਂ, ਮੈਂ ਕਿਹਨੂੰ ਪੁੱਠੀਆਂ ਮੱਤਾਂ ਦਿੰਨੀ ਆ? ਆਪਦੀ ਧੀ ਨਾਲ ਹੁਣ ਗੱਲ ਵੀ ਨਹੀਂ ਕਰ ਸਕਦੀ, ਤੈਨੂੰ ਹੀ ਪੁੱਠੀਆਂ ਭਾਸਰਦੀਆਂ ਨੇ।
ਜੇ ਗੱਲ ਕਰਦੇ ਹੋਵੋ ਨਾ, ਫਿਰ ਤਾਂ ਮੈਂ ਤੁਹਾਨੂੰ ਕਹਾਂ ਹੀ ਨਾ। ਪਹਿਲੀ ਗੱਲ ਤਾਂ ਤੁਸੀਂ ਮੇਰੇ ਤੋਂ ਚੋਰੀ ਹੋ ਕੇ ਫੋਨ ਤੇ ਗੱਲ ਕਰਦੇ ਹੋ, ਠੀਕ ਆ? ਦੂਜੀ ਗੱਲ, ਮੈਨੂੰ ਐਡੀ ਭੋਲੀ ਨਾ ਸਮਝੋ, ਮੈਨੂੰ ਸਭ ਹੀ ਪਤਾ ਜਿਹੜਾ ਕੁਝ ਤੁਸੀਂ ਡਿੰਪਲ ਨੂੰ ਸਿਖਾਉਂਦੇ ਹੋ। ਆ ਪੁੱਠੀਆਂ ਮੱਤਾਂ ਦੇ ਦੇ ਕੇ ਨਾ ਤੁਸੀਂ ਜਿਹੜਾ ਕੁਝ ਡਿੰਪਲ ਨੂੰ ਕਹਿੰਦੇ ਹੋ, ਉਹੀ ਕੁਝ ਡਿੰਪਲ ਆਪਦੇ ਸਹੁਰੇ ਘਰੇ ਕਰਦੀ ਹੈ।
ਚੱਲ ਫਿਰ ਤੈਂ ਇਹਨਾਂ ਤੋਂ ਕੀ ਗੱਲ ਲੈਣਾ ਹੈਗਾ? ਉਹ ਤਾਂ ਮੇਰੀ ਧੀ ਹੈ, ਮੈਂ ਆਪਦੀ ਧੀ ਨੂੰ ਜੋ ਮਰਜ਼ੀ ਸਿਖਾਵਾਂ ਨਾ ਸਿਖਾਵਾਂ। ਹੁਣ ਇਹ ਤਾਂ ਸਾਡੀ ਮਾਵਾਂ ਧੀਆਂ ਦੀ ਇੱਕ ਗੱਲ ਹੈ, ਤੇਰਾ ਵਿੱਚ ਬੋਲਣ ਦਾ ਮਤਲਬ ਨਹੀਂ।
ਮਾਵਾਂ ਧੀਆਂ ਨੂੰ ਨਾ ਘਰ ਵਸਾਉਣ ਦੀ ਉਹ ਦਿੰਦੀਆਂ ਹੁੰਦੀਆਂ ਕੋਈ ਸਿੱਖਿਆ, ਤੇ ਤੁਸੀਂ ਤੁਸੀਂ ਤਾਂ ਬਗਾਨੇ ਪੁੱਤਾਂ ਦਾ ਘਰ ਪਾੜਨ ਨੂੰ ਫਿਰਦੇ ਹੋ।
ਉਂਗਲਾਂ ਲਾ ਲਾ ਕੇ ਉਹਨੂੰ।
ਮੇਰੀ ਗੱਲ ਸੁਣ ਲੈ, ਤੂੰ ਬਗਾਨਿਆਂ ਦੇ ਘਰਾਂ ਦੀ ਫਿਕਰ ਨਾ ਕਰਿਆ ਕਰ। ਜੇ ਫਿਕਰ ਕਰਨੀ ਹੈ ਨਾ, ਆਪਦੇ ਬੰਦੇ ਦੀ ਕਰਿਆ ਕਰ, ਜਿਹੜਾ ਸਾਰਾ ਦਿਨ ਕੌਲੇ ਕੱਛਦਾ ਫਿਰਦਾ ਹੈ।
ਅੱਛਾ, ਜਦੋਂ ਤੱਕ ਤਾਂ ਜਵਾਕ ਮਾਂ ਦਾ ਦੁੱਧ ਪੀਵੇ ਉਦੋਂ ਤਾਂ ਜਵਾਕ ਮਾਂ ਦਾ, ਜਦੋਂ ਮੂਤ ਪੀਣ ਜੋਗਾ ਹੋ ਜਾ ਉਦੋਂ ਆਖੇ ਜਨਾਨੀ ਦਾ।
ਜੋ ਮਰਜ਼ੀ ਕਹਿ ਲੈ, ਮੈਥੋਂ ਤਾਂ ਤੇਰੇ ਨਾਲ ਬਾਹਲੀ ਕੁੱਤੇ ਭਕਾਈ ਹੁੰਦੀ ਨਹੀਂ, ਤੇਰੇ ਨਾਲ ਨਹੀਂ ਮੈਥੋਂ ਜਿੱਦਿਆ ਜਾਂਦਾ, ਵਿਹਲੜ ਕਿਸੇ ਥਾਂ ਦੀ।
ਮੈਂ ਤਾਂ ਆਪੇ ਹੀ ਵਿਹਲੀ ਆ, ਚੰਗੀ ਗੱਲ ਤੇ ਜੋ ਬੋਲਦੀ ਆ ਨਾ ਮੈਂ। ਇੱਕ ਰਹਿੰਦੀ ਖੁੰਦੀ ਧੀ ਉਹੋ ਜਿਹੀ ਆ ਜਿਹਦਾ ਦਿਮਾਗ ਆਪਦਾ ਕੰਮ ਹੀ ਨਹੀਂ ਕਰਦਾ ਵੀ ਮੈਂ ਆਪਦੀ ਮਾਂ ਪਿੱਛੇ ਲੱਗ ਕੇ ਆਪਦੇ ਸਹੁਰੇ ਘਰੇ ਨਹੀਂ ਇਹੋ ਜਿਹੀਆਂ ਗੱਲਾਂ ਕਰਨੀਆਂ। ਅਸਲ 'ਚ ਨਾ ਇਹੋ ਜਿਹੀਆਂ ਮਾਵਾਂ ਹੀ ਹੁੰਦੀਆਂ ਜਿਹੜੀਆਂ ਧੀਆਂ ਦੇ ਘਰ ਵਸਣ ਹੀ ਨਹੀਂ ਦਿੰਦੀਆਂ, ਤਾਂ ਹੀ ਨੱਬੇ ਪਰਸੈਂਟ ਘਰ ਉੱਜੜੇ ਹੀ ਅੱਜ।
ਰੰਨਾਂ ਵਾਲੇ ਦੁਖੀ ਨੇ ਬੱਲੀਏ, ਛੜੇ ਪਰੌਂਠੇ ਖਾਂਦੇ ਨੇ। ਨੀ ਰੰਨਾਂ ਵਾਲੇ ਦੁਖੀ ਨੇ ਬੱਲੀਏ, ਛੜੇ ਪਰੌਂਠੇ ਖਾਂਦੇ ਨੇ।
ਖਾਂਦੇ ਨੇ ਪਰੌਂਠੇ। ਨਾ ਕਰਾਉਂਦਾ ਵਿਆਹ ਫਿਰ ਰਹਿ ਜਾਂਦਾ ਛੜਾਈ।
ਉਹ ਇਹ ਤਾਂ ਗਾਣਾ ਹੈ, ਉਹੀ ਕਾਹਨੂੰ ਸਾਰਾ ਦਿਨ ਸੂਲੀ ਤੇ ਚੜੀ ਰਹਿਣੀ ਹੈ।
ਗਾਣਾ ਤੈਨੂੰ ਹੀ ਉਡੀਕਦੀ ਸੀ ਮੈਂ। ਹਾਂ ਫਿਰ ਗਿਆ ਨਹੀਂ ਤੂੰ ਨਾਲ? ਊਂ ਤਾਂ ਤੈਨੂੰ ਭਰਾ ਤੇਰਾ ਬਾਹਲਾ ਹੀ ਪਿਆਰ ਕਰਦਾ, ਤੇਰੀ ਭਾਬੀ ਬਾਹਲਾ ਪਿਆਰ ਕਰਦੀ ਐ, ਹੁਣ ਨਾਲ ਲੈ ਜਾਂਦੇ ਨਾ ਤੈਨੂੰ, ਕਰਾ ਲਈ ਨਾ ਬੇਇੱਜ਼ਤੀ ਆਪਦੀ।
ਲੈ ਇਹਦੇ ਚ ਬੇਇੱਜ਼ਤੀ ਵਾਲੀ ਕੀ ਗੱਲ ਹੈ? ਮੈਨੂੰ ਤਾਂ ਬਥੇਰਾ ਕਹਿੰਦੀ ਵੀ ਸਾਡੇ ਨਾਲ ਚੱਲ, ਉਹ ਤਾਂ ਮੈਂ ਨਹੀਂ ਗਿਆ। ਹੁਣ ਖੇਤ 'ਚ ਬੰਦੇ ਨੂੰ ਸੌ ਕੰਮ ਨੇ, ਹੁਣ ਜੇ ਦੋਨੇ ਬਾਗੇ ਫਿਰ ਕੀ ਕਰਾਂਗੇ? ਜੀਰੀ ਕੌਣ ਸਾਂਭੂ?
ਹੂੰ ਸਾਂਭੂ ਜੀਰੀ। ਗੱਲ ਤਾਂ ਸਾਰੀ ਇਹ ਹੈ ਨਾ ਵੀ ਅਗਲੇ ਤੈਨੂੰ ਕਿਤੇ ਲੈ ਕੇ ਨਹੀਂ ਜਾਣਾ ਚਾਹੁੰਦੇ। ਉਹ ਤਾਂ ਤੂੰ ਹੀ ਉਹਨਾਂ ਦੇ ਮਗਰ ਮਗਰ ਪੁੱਛ ਫਿਰਦਾ ਆ, ਉਹ ਤਾਂ ਤੈਨੂੰ ਪੁੱਛਦੇ ਤੱਕ ਵੀ ਨਹੀਂ।
ਚੱਲ ਚੰਗਾ ਭਾਈ, ਨਹੀਂ ਪੁੱਛਦੇ, ਤੂੰ ਰਹਿ ਕਿਤੇ ਨਾ ਕਿਤੇ ਮਾਣ ਹੈ।
ਨਾ ਮੇਰੀ ਗੱਲ ਸੁਣ, ਜਦੋਂ ਇੱਥੇ ਮਾਂ ਖੜੀ ਮੇਰੀ ਬੇਇੱਜ਼ਤੀ ਕਰਤੀ ਸੀ, ਉਹਨੇ ਮੇਰੇ ਹੱਥੋਂ ਅੰਗੂਠੀ ਲਾਹ ਲਈ, ਤੂੰ ਕਲੇ ਕੋਲ ਖੜਾ ਬੁੱਗ ਜਿਹਾ ਕੀ ਕਰਦਾ ਸੀਗਾ?
ਹਾਂ ਹੋ ਲੈ ਕੀ ਕਰਨਾ ਹੈ? ਹੁਣ ਮੈਂ ਤੁਹਾਡੇ 'ਚ ਰੋਜ਼-ਰੋਜ਼ ਅਮ, ਵਿੱਚ ਬੋਲਦਾ ਰਹਾ ਹੈਂ?
ਤੇਰੇ ਮੂੰਹ 'ਚ ਤੇਰੇ ਮੂੰਹ 'ਚ ਗੁੜ ਧਰਿਆ ਸੀ ਵੀ ਜਿਹੜਾ ਬੋਲ ਨਹੀਂ ਸੀ ਸਕਦਾ।
ਗਲਤੀ ਤਾਂ ਤੇਰੀ ਹੈ, ਮੈਂ ਕੀ ਬੋਲਾਂ? ਤੈਨੂੰ ਕੀ ਲੋੜ ਤੀ ਉਹਦੇ ਉਹਦੇ ਹੱਥ 'ਚੋਂ ਅੰਗੂਠੀ ਲਹਾਉਣ ਦੀ?
ਅੱਛਾ ਮੇਰੀ ਗਲਤੀ ਸੀ, ਤੈਨੂੰ ਮੇਰੀ ਗਲਤੀ ਦਿਸਦੀ ਹੈ, ਤੈਨੂੰ ਐ ਨਹੀਂ ਦਿਸਦਾ ਵੀ ਮੇਰੀ ਮਾਂ ਦੇ ਚੱ- ਚੱਜ ਦੇ ਲੱਛਣ ਨਹੀਂ ਹੈਗੇ, ਵੀ ਉਹ ਘਰੇ ਮੈਨੂੰ ਨਹੀਂ ਵਸਣ ਦਿੰਦੀ।
ਲੈ ਹੋਰ ਕੀ ਕਰਦੇ
ਨਾ ਕੀ ਕੀ ਤੇਰੇ ਤੇ ਰੋਬ ਮਾਰਦੀ ਆ ਵੇ ਮੈਂ ਕੀ ਰੋਬ ਮਾਰਦੀ ਆ? ਤੈਂ ਮੇਰੇ ਨਾਲ ਰਹਿਣਾ ਕਿ ਨਹੀਂ, ਇੱਕ ਵਾਰੀ ਮੈਨੂੰ ਇਹ ਗੱਲ ਦੱਸ ਦੇ।
ਉਹ ਜੇ ਰਹਿਣਾ
ਹਾਂ ਕੋਈ ਗੱਲ ਨਹੀਂ, ਫਿਰ ਜਿਹੇ ਜੇ ਤੇਰੀ ਮਾਂ ਚੱਜ ਕਰਦੀ ਹੈ ਨਾ, ਨਾਲੇ ਤੂੰ ਮੇਰੇ ਨਾਲ ਕਰਦਾ ਜਿੱਦਾਂ ਘਰੇ। ਹੁਣ ਮੈਂ ਜਾਨੀ ਆ ਬਸ ਤੁਹਾਨੂੰ ਛੱਡ ਕੇ, ਤੁਸੀਂ ਆਪਦਾ ਜੋ ਕਰਨਾ ਕਰ ਲਓ।
ਨਾ ਮੇਰੀ ਗੱਲ ਸੁਣ, ਤੇਰਾ ਕੋਈ ਹੈਗਾ ਸਟੈਂਡ ਹੈ? ਕਦੇ ਤਾਂ ਕਹਿ ਦੇਣੀ ਆ ਮੇਰੀਆਂ ਗੱਲਾਂ ਨਹੀਂ ਸੁਣਦਾ ਤੂੰ, ਜੇ ਸੁਣਨ ਲੱਗ ਜਾ ਫਿਰ ਕਹਿ ਦੇਣੀ ਆ ਮੇਰੀਆਂ ਗੱਲਾਂ ਕਾਹਤੋਂ ਸੁਣਦਾ? ਮੈਨੂੰ ਤਾਂ ਐਂ ਦੱਸ ਦੇ ਵੀ ਮੈਂ ਕਿੱਥੇ ਕ- ਕੀ ਕਰਾਂ।
ਤੂੰ ਮੇਰੀ ਗੱਲ ਅੱਜ ਤੱਕ ਸੁਣੀ ਕਿੱਥੇ, ਪਹਿਲਾਂ ਇਹ ਤਾਂ ਦੱਸ ਦੇ।
ਲੈ
ਬਸ ਬੋਲਦਾ ਹੀ ਬਾਹਲਾ, ਮੈਨੂੰ ਇੰਨਾ ਭੈੜਾ ਲੱਗਦਾ ਜਦੋਂ ਇੰਨਾ ਬੋਲਦਾ।
ਤੈਨੂੰ ਤਾਂ ਲੱਗਦੀ ਆ ਭੈੜਾ, ਤੈਨੂੰ ਸੋਹਣਾ ਕਿੱਦੇ ਲੱਗਿਆ ਮੈਂ?
ਹੈ?
ਕਿੰਨੀ ਬਕਵਾਸ ਕਰਦਾ। ਕੋਈ ਗੱਲ ਨਹੀਂ, ਇੱਥੇ ਬਹਿ ਹੁਣ ਤੂੰ ਟਕਿਆ ਰਹਿ ਆਪਦੀ ਮਾਂ ਦੇ ਕੋਲ ਬੈਠਾ। ਮੈਂ ਜਾਨੀ ਆ, ਮੈਂ ਨਹੀਂ ਆਉਂਦੀ ਹੁਣ ਮੁੜ ਕੇ, ਮੈਂ ਤਾਂ ਆਉਂਦੀ ਨਹੀਂ ਮੁੜ ਕੇ।
ਕਿੱਥੇ ਜਾਨੀ ਹੈ ਤੂੰ? ਲੈ
ਮੇਰੀ ਬੇਇੱਜ਼ਤੀ ਕੀਤੀ ਨਾ ਤੇਰੀ ਮਾਂ ਨੇ, ਨਾਲੇ ਤੂੰ ਖੜਿਆ ਸੀ ਲਵੇ, ਦੇਖੀ ਤੂੰ।
ਲੈ, ਉਹ ਮੇਰੀ ਗੱਲ ਸੁਣ ਲੈ, ਉਹੀ ਨਾ ਕਿਤੇ ਟੌਰ ਜੀ ਚੱਕ ਲਈ ਉਰੇ। ਮੈਂ ਤੇਰੇ ਬਿਨਾਂ ਭਲਾ ਕਿਵੇਂ ਰਹੂੰਗਾ? ਤੂੰ ਤਾਂ ਮੇਰੀ ਖੰਡ ਹੈ। ਹੈਲੋ, ਲੈ ਚੱਕ ਲਈ ਆਪਦਾ ਬੈਗੜਾ ਉਰੇ। ਕਿੱਧਰ ਜਾਨੀ ਹੈ ਤੂੰ?
ਜਾਨੀ ਆ, ਮੈਨੂੰ ਰੋਕ ਨਾ, ਸਮਝ ਆ ਗਈ?
ਲੈ ਰੋਕਾਂ ਕਿਉਂ ਨਾ, ਉਹੀ ਮਰੀ ਜਾਨੀ ਆ। ਚੱਕ ਲੈ ਚੱਟਾ ਜਿਹਾ ਪਰਸ।
ਨਾ ਕੀ ਗੱਲ, ਕੀ ਰੌਲਾ ਪਾ ਰੱਖਿਆ, ਕੀ ਬਿਮਾਰੀ ਐ?
ਉਹ ਬਿਮਾਰੀ ਨੂੰ ਕੀ ਹਾਲ ਹੈ? ਕਹਿੰਦੀ ਮੈਂ ਨਹੀਂ ਇਹ ਘਰੇ ਰਹਿਣਾ, ਮੈਂ ਤਾਂ ਤੈਨੂੰ ਛੱਡ ਕੇ ਚੱਲੀ ਆ। ਲੈ
ਚੱਲ ਵਧੀਆ, ਮੇਰਾ ਤੇ ਮੇਰੇ ਪੁੱਤ ਦਾ ਖਹਿੜਾ ਛੁੱਟੂਗਾ। ਨਾ ਛੱਡ ਕੇ ਵੈਸੇ ਕਾਹਤੇ ਚੱਲੀ ਆ, ਤੇਰੇ ਕੀ ਸੱਪ ਲੜ ਗਿਆ?
ਉਹ ਲੈ ਮਾਂ, ਇਹ ਕਿ ਤੂੰ ਕੀ ਗੱਲ ਕਰਤੀ? ਜੇ ਇਹਦੇ ਸੱਪ ਲੜ ਗਿਆ ਫਿਰ ਸੱਪ ਦਾ ਕੀ ਬਣੂ ਵਿਚਾਰੇ ਦਾ? ਉਹਦਾ ਮਰ ਜੂ।
ਬਕਵਾਸ ਦੇਖ ਲੈ ਕਿੰਨੀ ਕਰਦਾ ਇਹ। ਤੇ ਨਾਲੇ ਮਾਂ, ਤੂੰ ਤਾਂ ਸ਼ੁਕਰ ਮਨਾਉਣੀ ਐ ਵੀ ਵਗ ਜੇ ਘਰ ਛੱਡ ਕੇ।
ਹਾਂ, ਮੈਂ ਤਾਂ ਸੱਚੀ ਸ਼ੁਕਰ ਮਨਾਉਣੀ ਆ ਵੀ ਮੇਰੇ ਪੁੱਤ ਦਾ ਖਹਿੜਾ ਛੁੱਟੇ।
ਹਾਂ, ਤੈਨੂੰ ਕੀ ਚਾਹੀਦਾ ਹੋਰ ਕੀ?
ਮੈਂ ਆਪਣੇ ਪੁੱਤ ਦਾ ਕੁਝ ਹੋਰ ਸੋਚਾਂ।
ਅੱਛਾ, ਸੋਚ ਲੈ ਫਿਰ ਤੂੰ ਇਹਦਾ, ਕੋਈ ਗੱਲ ਨਹੀਂ, ਸੋਚ ਫਿਰ ਤੂੰ।
ਉਹ ਹੈਲੋ, ਤੂੰ ਤੂੰ ਨਾ ਕਿਤੇ ਨਹੀਂ ਜਾਣਾ।
ਜਾ
ਆ ਛੱਡ ਦੇ ਚਿੱਟਾ ਜਿਹਾ ਪਰਸੋਂ ਦੀ ਚੱਕ ਲੈਣੀ ਆ ਜਿੱਦੇ ਲੜਦੀ ਆ। ਕੀ ਕਰਾਂ ਮੈਂ ਇਹਦਾ?
ਬੇ ਜਾਲਣ ਦੇ, ਦੇਖਦੀ ਇਹਦੇ ਪੇਕੇ ਨੂੰ ਕਿੰਨਾ ਕੁ ਚਿਰ ਚੱਲਦੇ ਆ।
ਉਹ ਕੋਈ ਨਹੀਂ, ਆਏ ਨਹੀਂ ਜਾਂਦੇ ਹੁੰਦੇ, ਗੁੱਸਾ ਗਿਲਾ ਘਰਾਂ 'ਚ ਹੁੰਦਾ ਰਹਿੰਦਾ। ਤੂੰ ਕਾਹਨੂੰ ਬੈਗ ਚੱਕ ਲਿਆ?
ਕੱਲਾ ਨਾ ਬੈਗ ਨਹੀਂ ਚੱਕਿਆ ਮੈਂ, ਤੁਹਾਨੂੰ ਮੈਂ ਜਾ ਕੇ ਦਿਖਾਉਂਗੀ। ਨਾਲੇ ਤੇਰੀ ਜਿਹੜੀ ਮਾਂ ਕਹਿੰਦੀ ਆ ਨਾ ਮੇਰੇ ਮੁੰਡੇ ਨੂੰ ਆਜ਼ਾਦ ਕਰ ਦੇ, ਆਜ਼ਾਦ ਤਾਂ ਹੁਣ ਦੇਖੀ ਮੈਂ ਤੈਨੂੰ ਕਰਦੀ ਆ। ਮੈਨੂੰ ਤਲਾਕ ਦੇ ਪੇਪਰ ਭੇਜ ਦੀ ਸਾਈਨ ਕਰਕੇ, ਮੋੜ ਕੇ ਮੈਂ ਭੇਜ ਦੂੰਗੀ ਸਾਈਨ ਕਰਕੇ, ਤੈਨੂੰ ਤਲਾਕ ਦੇਣਾਗਾ ਮੈਂ ਹੁਣ। ਹੁਣ ਨਾਲੇ ਮਾਂ, ਮੈਂ ਉਦੋਂ ਤੱਕ ਨਹੀਂ ਮੁੜ ਕੇ ਆਉਂਦੀ ਜਦ ਤੱਕ ਤੁਸੀਂ ਦੋਨੋਂ ਜਾਣੇ ਨਾ ਉੱਥੇ ਨੱਕ ਨਹੀਂ ਰਗੜਦੇ।
ਉਹ ਨਾਲੇ ਤਲਾਕ ਵਾਲੀ ਗੱਲ ਕਿਹਨੇ ਕਰੀ ਆ? ਮੈਂ ਤੇਰੇ ਤੋਂ ਕਦੋਂ ਮੰਗਿਆ ਤਲਾਕ?
ਨੱਕ ਅਸੀਂ ਰਗੜਾਂਗੇ ਤੇਰੇ ਮੋਹਰੇ? ਭੁੱਲ ਜਾ ਕਦੀ ਵੀ ਨਹੀਂ। ਤੇ ਨਾਲੇ ਹਾਂ ਸੱਚ, ਤੇਰੀ ਹੁਣ ਨੋ ਐਂਟਰੀ ਸਮਝ ਗਏ ਅਸੀਂ, ਹਨਾ?
ਪਰਸ ਫੜਾ ਮੇਰਾ।
ਮੰਮੀ ਜੀ, ਕੀ ਗੱਲ ਹੋਈ? ਦੀਦੀ, ਕਿੱਧਰ ਜਾ ਰਹੇ ਹੋ ਤੁਸੀਂ?
ਪੁੱਤ ਇਹਨੂੰ ਕਿਤੇ ਨਹੀਂ ਚੱਲੀ ਇਹ, ਇਹਨੂੰ ਛੇ ਕੁ ਮਹੀਨਿਆਂ ਬਾਅਦ ਬੈਗ ਚੱਕ ਕੇ ਪੇਕੀ ਜਾਣ ਦੀ ਆਦਤ ਆ। ਬਸ ਦੋ ਚਾਰ ਦਿਨ ਰਹਿ ਕੇ ਮਨ ਹੌਲਾ ਕਰਕੇ ਆ ਜਾਊਗੀ।
ਉਹ ਤਾਂ ਠੀਕ ਹੈ, ਪਰ ਇੰਨੇ ਗੁੱਸੇ 'ਚ?
ਉਹ ਉਹ ਜੱਸੇ, ਉਹ ਰੋਕ ਲਾ ਓਏ ਤੇਰੀ ਭਰਜਾਈ ਨੂੰ, ਮੈਂ ਤਾਂ ਜਿਉਂਦੇ ਜੀ ਰੰਡਾ ਹੋ ਜੂ।
ਰੰਡੇ ਨੂੰ ਕਿਤੇ ਨਹੀਂ ਇਹ ਮਾਰਨ ਲੱਗੀ ਜਿਹੜਾ ਤੂੰ ਰੰਡਾ ਹੋਣਾ। ਜਾ ਲੈਣ ਦੇ।
ਓ ਇਸ਼ੂ, ਮੈਨੂੰ ਪਤਾ ਨਹੀਂ ਇਹਦਾ, ਕਿਉਂ ਐ ਕਰੀ ਜਾਂਦਾ ਤੂੰ?
ਨਹੀਂ ਦੀਦੀ, ਤੁਸੀਂ ਕਿਉਂ ਜਾਂਦੇ ਹੋ?
ਐਡੀ ਨਾ ਭੋਲੀ ਨਾ ਬਣ, ਆ ਸਾਰਾ ਕੁਛ ਨਾ ਤੇਰਾ ਹੀ ਬੀਜਿਆ ਹੋਇਆ। ਪਹਿਲਾਂ ਮੈਂ ਇਸ ਘਰ ਦੇ ਵਿੱਚ ਚੰਗੀ ਭਲੀ ਸੁਖੀ ਵੱਸਦੀ ਸੀ, ਅੱਜ ਜਦ ਦੀ ਤੂੰ ਵਿਆਹ ਕਰਾ ਕੇ ਆਈ ਹੈ ਨਾ, ਮੈਨੂੰ ਤਾਂ ਘਰ ਦੇ ਵਿੱਚ ਕੋਈ ਸਿਆਣਦਾ ਵੀ ਨਹੀਂ।
ਭਾਬੀ, ਤੂੰ ਜਸ਼ਨ ਨੂੰ ਕਿਉਂ ਬਲੇਮ ਕਰਦੀ ਆ? ਇਹਨੂੰ ਆਈ ਨੂੰ ਦੋ ਤਾਂ ਹਲੇ ਦਿਨ ਹੋਏ ਨੇ ਘਰ 'ਚ।
ਹੂੰ, ਲੈ ਦੇਖ ਲਾ ਮਾਂ, ਹਜੇ ਤਾਂ ਆਹ ਚਮਚਾ ਸੀ ਰੰਨ ਦਾ, ਆ ਦੂਜਾ ਵੀ ਬਣ ਗਿਆ।
ਚੁੱਪ ਕਰਨੀ, ਜ਼ਿਆਦਾ ਬਕਵਾਸ ਨਾ ਕਰ। ਦੋ ਦਿਨ ਹੋਏ ਆ ਹਜੇ ਬਹੂ ਆਈ ਨੂੰ ਤੇ ਤੂੰ ਉਹਦੇ ਨਾਲ ਅੱਡੇ ਵੀ ਲੈਣ ਲੱਗ ਪਈ।
ਇੱਧਰ ਫੜਾ ਮੇਰਾ ਪਰਸ, ਆਪਦਾ ਕੰਮ ਕਰੋ ਸਾਰਾ ਟੱਬਰ।
ਉਹ ਕਾਹਨੂੰ ਜਾਨੀ ਐ?
ਓ ਜਾ ਲੈਣ ਦੇ।
ਮੈਂ ਕੀ ਉਹ ਮੈਂ ਕੀ ਕਰੂੰ ਕੱਲਾ ਉਹਦੇ ਬਿਨਾ?
ਇੱਥੇ ਬਹਿ ਜਾ ਮੰਜੇ ਤੇ ਤੂੰ ਚੁੱਪ ਕਰਕੇ ਇਸ਼ੂ।
ਪਸ਼ੂਆਂ ਨੂੰ ਪੱਠੇ ਪੁੱਠੇ ਪਾ ਲਾ, ਉੱਦਾਂ ਵੀ ਤੂੰ ਡੰਗਰ ਸਾਂਭਣ ਜੋਗਾ ਹੀ ਆ। ਚਲੋ ਤੁਸੀਂ ਕਰੋ ਆਰਾਮ।
ਆਹੋ, ਉਹ ਹੁੰਦੀ ਤੀ, ਉਹ ਕਹਿੰਦੀ ਤੀ ਪਸ਼ੂ ਨੂੰ ਡ- ਕ- ਪ- ਕ- ਪਾ ਲੈ ਕੱਖ। ਇਹ ਹੈ ਮੇਰੇ ਵਾਲੀ ਮਾਂ ਨੇ ਹੁਣ ਇਹਨੇ ਕਹਿਤਾ ਪਸ਼ੂ ਨੂੰ ਪਾ ਲੈ ਕੱਖ। ਉਹ ਮੇਰਾ ਵਿਆਹ ਜਨਾਨੀ ਨਾਲ ਕਾਹਨੂੰ ਕਰਿਆ ਤੀ? ਕਿਸੇ ਮੈਸ ਨਾਲੇ ਕਰ ਦਿੰਦੇ।
ਆਹ ਦੇਖ ਲਓ ਜੀ, ਦੋ ਘੰਟੇ ਪਹਿਲਾਂ ਆਪਣੇ ਇਸੇ ਘਰੇ ਕਿੰਨੀ ਰੌਣਕ ਸੀ, ਹੁਣ ਜਵਾਕ ਵਾਗੇ ਉਹੀ ਘਰ ਜਾਣ ਦੀ ਖਾਣ ਨੂੰ ਆਉਂਦਾ ਹੈ।
ਹੋਰ ਕੀ ਜਸ਼ਨ ਦੀ ਮਾਂ, ਜਵਾਕਾਂ ਬਿਨਾਂ ਕਾਹਦੀਆਂ ਰੌਣਕਾਂ?
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਦੀ ਸੀ।
ਹੂੰ।
ਮੈਂ ਕਹਿੰਦੀ ਸੀ ਵੀ ਕਿਉਂ ਨਾ ਆਪਾਂ ਚਾਰ ਦਿਨ ਮੇਰੇ ਭਤੀਜੇ ਨੂੰ ਬੁਲਾ ਲਈਏ, ਨਾਲੇ ਤਾਂ ਆਪਣਾ ਜੀਅ ਲੱਗ ਜੂਗਾ, ਰੌਣਕ ਲੱਗੂ ਘਰੇ, ਨਾਲੇ ਜਵਾਕ ਲਾ ਜੂ ਚਾਰ ਦਿਨ।
ਉਹ ਤਾਂ ਠੀਕ ਹੈ ਜਸ਼ਨ ਦੀ ਮਾਂ, ਪਰ ਆਪਾਂ ਆਪਦੇ ਮਨ ਪਿੱਛੇ ਜਵਾਕ ਦੀ ਪੜ੍ਹਾਈ ਥੋੜ੍ਹਾ ਖਰਾਬ ਕਰਨੀ ਹੈ। ਮੈਨੂੰ ਕੁਝ ਠੀਕ ਜਿਹਾ ਨਹੀਂ ਲੱਗਦਾ। ਨਾਲੇ ਆਪਣੀ ਧੀ ਆਪਦੇ ਘਰੇ ਰਾਜੀ ਖੁਸ਼ੀ ਹੈ, ਆਪਾਂ ਨੂੰ ਤਾਂ ਇਸ ਗੱਲ ਦਾ ਹੌਸਲਾ ਹੀ ਬਹੁਤ ਹੋਣਾ ਚਾਹੀਦਾ।
ਹਾਂਜੀ ਇਹ ਤਾਂ ਹੈ, ਪੁੱਤਾਂ ਵਰਗਾ ਜਮਾਈ ਮਿਲ ਗਿਆ ਆਪਾਂ ਨੂੰ, ਹੋਰ ਚਾਹੀਦਾ ਵੀ ਕੀ ਹੈ।
ਇਹ ਤਾਂ ਗੱਲ ਹੈ, ਬਹਾਲ ਸਿਆਂ ਨੇ ਰਿਸ਼ਤਾ ਬਹੁਤ ਵਧੀਆ ਕਰਾਇਆ। ਹੁਣ ਤਾਂ ਤੂੰ ਆਪਦੀ ਧੀ ਨੂੰ ਮਿਲ ਲਈ, ਕਰ ਲਈਆਂ ਆਪਦੇ ਮਨ ਦੀਆਂ ਗੱਲਾਂ।
ਲੈ ਆ ਦੋ ਘੜੀ ਤਾਂ ਜਵਾਕ ਆਏ ਨੇ, ਇਹਦੇ ਵਿੱਚ ਕਿੰਨੀਆਂ ਕੁ ਗੱਲਾਂ ਹੋ ਗਈਆਂ ਮਨ ਦੀਆਂ।
ਚੱਲ ਭਾਵੇਂ ਦੋ ਘੜੀ ਲਈ ਸਹੀ, ਪਰ ਇਹ ਤਾਂ ਸੋਚ ਆਪਣਾ ਜਵਾਈ ਕਿੰਨਾ ਚੰਗਾ ਹੈ, ਜਸ਼ਨ ਨੂੰ ਬਿਨਾਂ ਕਹੇ ਤੋਂ ਬੁਲਾਉਣ ਵਾਸਤੇ ਲੈ ਆਇਆ।
ਇਹ ਤਾਂ ਹੈ, ਇਹੋ ਜਿਹੇ ਜਮਾਈ ਕਰਮਾਂ ਵਾਲਿਆਂ ਨੂੰ ਹੀ ਮਿਲਦੇ ਨੇ।
ਹਾਂ
ਚੱਲ ਕੋਈ ਨਾ, ਮੈਂ ਨਾ ਦੋ ਘਰਾਂ ਦੇ ਮਠਿਆਈ ਦੇ ਆਵਾਂ, ਵਿਆਹ 'ਤੇ ਤਾਂ ਨਹੀਂ ਇਕੱਠ ਬੱਠ ਕਰਿਆ ਆਪਾਂ ਨੇ, ਐਂ ਆਖਣਗੇ ਵੀ ਜਸ਼ਨ ਦੀ ਮਾਂ ਤੋਂ ਵਿਆਹ ਦੀ ਭਾਜੀ ਵੀ ਨਹੀਂ ਸਰੀ ਹੈਗੀ।
ਹੂੰ ਚੱਲ ਜਾਇਆ, ਮੈਂ ਵੀ ਖੇਤਾਂ ਨੇ ਗੇੜਾ ਮਾਰਿਆ ਵਾਂ। ਹੈਂ, ਚਲੋ।
ਠੀਕ ਹੈ।
ਹਾਂ, ਕਿੱਧਰੋਂ ਤੁਰੀ ਆਉਂਦੀ ਹੈ? ਮੰਮੀ, ਆ ਦੀਦੀ ਦੀਦੀ ਤੁਰੀ ਆਉਂਦੀ ਆ।
ਤੂੰ ਮੈਂ ਮਰ ਜਾ, ਇਹ ਵੀ ਨਾ ਦੱਸੇ ਕਾਹਤੋਂ ਆਈ ਜਾਂਦੀ ਹੈ? ਕੀ ਗੱਲ ਹੋ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਗੱਲ ਕੀ ਹੋਣੀ ਆ, ਤੁਹਾਡੀਆਂ ਪੜਾਈਆਂ ਪੱਟੀਆਂ ਨਾਲ ਮੈਨੂੰ ਲੱਗਦਾ ਸਹੁਰਿਆਂ ਤੋਂ ਲੜ ਲੁੜ ਕੇ ਆਈ ਹੋਣੀ ਆ।
ਨਹੀਂ ਤੂੰ ਬੱਸ ਕਰ, ਇੱਕ ਤਾਂ ਮੇਰੀ ਜਵਾਕੜੀ ਘਰੇ ਆਈ ਜਾਂਦੀ ਹੈ, ਖਾਨੀ ਕੀ ਗੱਲ ਹੈ ਕੀ ਨਾ, ਉਲਟਾ ਤੂੰ ਲੱਗ ਜਾ ਕਰ, ਤੈਨੂੰ ਤਾਂ ਬੋਲਣ ਦਾ ਮੌਕਾ ਚਾਹੀਦਾ ਬਸ।
ਹੂੰ, ਬੋਲਣ ਦਾ ਮੌਕਾ ਤਾਂ ਮੈਨੂੰ ਆਪੇ ਹੀ ਚਾਹੀਦਾ।
ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕਿੱਦਾਂ, ਠੀਕ ਆ?
ਹਾਂ ਠੀਕ ਹੈ। ਤੂੰ ਬਿਨਾਂ ਦੱਸੀ ਆ ਗਈ, ਫੋਨ ਫੋਨ ਤਾਂ ਕਰ ਦਿੰਦੀ।
ਬਸ
ਲੈ ਫੋਨ ਕੀ ਕਰਨਾ ਸੀ, ਉਹ ਅਗਲੀ ਭਾਵੇਂ ਸਹੁਰੇ ਨਾਲ ਲੜ ਕੇ ਆਈ ਹੋਵੇ। ਉਹੀ ਗੱਲ ਤੁਹਾਡੀ ਵਾਰ-ਵਾਰ, ਮੈਂ ਇਹੀ ਤਾਂ ਤੁਹਾਨੂੰ ਕਹਿ ਕੇ ਹਟੀ ਆ। ਆ ਮੂੰਹ ਤਾਂ ਦੇਖ ਲਓ ਕਿਵੇਂ ਬਾਰਾਂ ਵਜੇ ਆ।
ਤੈਨੂੰ ਕਿਸੇ ਨੇ ਬੁਲਾਇਆ ਵੀ ਹਾਂ ਵੀ ਮਨਪ੍ਰੀਤ ਆ ਕੇ ਦੱਸ ਵੀ ਮੇਰੇ ਮੂੰਹ ਤੇ ਬਾਰਾਂ ਵੱਜੇ ਨੇ? ਬਕਵਾਸ ਕਰੀ ਜਾਂਦੀ ਹੈ ਖੜੀ।
ਇਹਨੂੰ ਕਿਹੜਾ ਸ਼ਰਮ ਹੈ ਪੁੱਤ, ਇਹ ਤਾਂ ਜੇ ਆਏ ਨਹੀਂ ਇਹਨੂੰ ਅਕਲ ਮੌਤ ਹੈਗੀ ਵੀ ਕੋਈ ਬੰਦਾ ਘਰੇ ਆਉਂਦਾ ਪਾਣੀ ਧਾਣੀ ਪੁੱਛ ਲਈਦਾ, ਬਸ ਇਹਨੂੰ ਤਾਂ ਲੈਕਚਰ ਚਾਹੀਦਾ ਵੀ ਕੋਈ ਮੇਰਾ ਲੈਕਚਰ ਸੁਣ ਲਓ।
ਪਾਣੀ ਪੁੱਛਦੀ ਐ ਇਹ ਮੈਨੂੰ।
ਹਾਂ,
ਇਹਦਾ ਬਸ ਚੱਲੇ ਨਾ ਮਾਂ, ਮੈਨੂੰ ਤਾਂ ਐਂ ਲੱਗਦਾ ਵੀ ਜਿੱਦੇ ਕਿਤੇ ਤੂੰ ਇਹ ਦੁਨੀਆ ਤੋਂ ਤੁਰ ਗਈ, ਮੈਨੂੰ ਤਾਂ ਕਿਸੇ ਨੇ ਨਹੀਂ ਪੁੱਛਣਾ।
ਇਹ ਤਾਂ ਤੇਰੀਆਂ ਸੱਚੀਆਂ ਗੱਲਾਂ ਨੇ ਧੀਏ, ਤੈਨੂੰ ਕਿਹਨੇ ਪੁੱਛਣਾ ਇੱਥੇ?
ਹਾਂ, ਇਹ ਤਾਂ ਮੈਨੂੰ ਘਰੇ ਵੀ ਨਾ ਵੜਨ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਵੀਰੇ।
ਨਾ ਕੌਣ ਨਹੀਂ ਵੜਨ ਦਿੰਦਾ ਤੈਨੂੰ ਘਰੇ? ਕਿਹਦੀ ਹਿੰਮਤ ਹੋ ਗਈ ਇੰਨੀ?
ਆ ਤੇਰੀ ਤੀਵੀਂ। ਹਾਂ
ਮਾਂ, ਇਹਦੀਆਂ ਗੱਲਾਂ 'ਚ ਕਿਉਂ ਆਉਣੇ ਹੁੰਨੇ? ਤਾਂ ਜੇ ਇਹਦਾ ਬੱਸ ਚੱਲੇ ਤਾਂ ਮੈਨੂੰ ਵੀ ਨਾ ਵੜਨ ਦਵੇ। ਮੈਂ ਵੀ ਬੇਸ਼ਰਮ ਜਿਹਾ ਹੋ ਕੇ ਘਰੇ ਆਈ ਜਾਂਦਾ, ਤੜਕੇ ਨੂੰ ਉੱਠਦਾ ਗਾਲਾਂ ਖਾਨਾ, ਹੱਥ ਨੇ ਪੈਂਦਾ ਖਾਨਾ, ਕੁਛ ਨਹੀਂ ਹੁੰਦਾ।
ਉਹੀ ਤਾਂ ਹੈ, ਬੇਸ਼ਰਮ ਤਾਂ ਹੈਗੀ ਐ ਇਹ, ਆਉਂਦੀ ਨੂੰ ਦੇਖ ਲੈ ਜਵਾਕੜੀ ਨੂੰ ਚਿੰਬੜ ਗਈ।
ਉਹੀ ਤਾਂ।
ਪਾਣੀ ਨੇ ਤਾਂ ਨਹੀਂ ਪੁੱਛਿਆ, ਦੇਖ ਲੈ। ਮੈਨੂੰ ਤਾਂ ਲੱਗਦਾ ਇੱਥੇ ਹੀ ਮੇਰੇ ਨਾਲ ਗੱਲਾਂ ਗੁੱਲਾਂ ਮਾਰ ਕੇ ਇੱਥੋਂ ਹੀ ਮੋੜੋਗੇ ਮੈਨੂੰ।
ਉਹ ਭੈਣੇ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ! ਲੈ ਫੜਾ ਉਰਾਂ ਬੈਗ, ਆ ਜਾ।
ਬੈਗ ਫੜ ਵੇ ਕੁੜੀ ਦਾ।
ਹਾਂ,
ਤੂੰ ਵੀ ਤੁਸੀਂ ਤਾਂ ਉਹ ਕਰੀ ਜਾਂ।
ਤੂੰ ਦੱਸ ਕਾਂਵੜੀਏ, ਫੋਨ ਕਰ ਦਿੰਦੀ, ਮੈਂ ਮੁੰਡੇ ਨੂੰ ਮੂਹਰੇ ਭੇਜ ਦਿੰਦੀ, ਅੱਡੇ ਤੋਂ ਤੈਨੂੰ ਲੈ ਆਉਂਦਾ।
ਚੁੱਪ ਕਰ ਜਾ, ਮੈਂ ਜਿਹੜੇ ਹਾਲ ਚ ਆਈ ਹਾਂ ਮੈਨੂੰ ਪਤਾ।
ਹਾਂ ਹਾਂ, ਇਹੋ ਜਿਹਾ ਕੀ ਹੋ ਗਿਆ, ਗੱਲ ਤਾਂ ਦੱਸ ਦੇ।
ਹਜੇ ਕਹਿੰਦੀ ਫੋਨ ਕਰ ਦਿੰਦੀ। ਬਸ ਤੈਨੂੰ ਪਤਾ ਹੀ ਆ, ਹੁਣ ਤੈਨੂੰ ਕੀ ਦੱਸਾਂ।
ਲੈ ਵੱਡਾ ਹੇਜਲਾ ਭਏ ਬਹਿ ਕੇ ਗੱਲ ਕਰਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਦੀ ਵੀ ਆਹ ਹੁਣ ਬਿੰਦ ਕ ਪਹਿਲਾਂ ਤਾਂ ਇਹ ਫੋਨ ਤੇ ਗਿਟਮਿਟ ਕਰਨ ਲੱਗੀਆਂ ਪਈਆਂ ਸੀ ਮਾਵਾਂ ਧੀਆਂ, ਹੁਣ ਇਹ ਬਿਨਾਂ ਦੱਸੇ ਇੱਥੇ ਆ ਵੜੀ। ਅਸਲ 'ਚ ਗੱਲ ਹੋਈ ਕੀ ਐ?
ਹਾਏ ਡਿੰਪਲ, ਤੂੰ ਤਾਂ ਤੁਰ ਗਈ, ਮੇਰਾ ਜੀ ਕਿਵੇਂ ਲੱਗੂਗਾ?
ਤੂੰ ਹੁਣ ਮੈਨੂੰ ਚਾਹ ਦਾ ਘੁੱਟ ਪੀਣ ਦੇਣਾ ਕਿ ਨਹੀਂ ਇਸ਼ੂ? ਤੈਨੂੰ ਕਿੰਨੀ ਵਾਰ ਕਿਹਾ ਵੀ ਉਹਦੇ ਪੇਕੇ ਉਹਨੂੰ ਬਹੁਤਾ ਟਾਈਮ ਨਹੀਂ ਰੱਖਦੇ, ਉਹਨੂੰ ਭੇਜ ਦੇਣਗੇ, ਇੱਥੇ ਮੁੜ ਕੇ ਆਊਗੀ।
ਹਾਏ ਮੈਨੂੰ ਮੈਨੂੰ ਨਹੀਂ ਲੱਗਦਾ ਮੰਮੀ ਉਹ ਮੁੜ ਕੇ ਆਊਗੀ। ਜਿਹੜੇ ਹਿਸਾਬ ਨਾਲ ਉਹ ਗਈ ਹੈ, ਮੈਨੂੰ ਤਾਂ ਲੱਗਦਾ ਉਹ ਕਦੇ ਵੀ ਨਹੀਂ ਆਉਣੀ।
ਓਏ ਆ ਜਾਊਗੀ, ਆ ਜਾਊਗੀ, ਕਿਉਂ ਕਮਲਾ ਹੋਇਆ ਐ? ਬੂਥਾ ਬੰਦ ਕਰ ਲੈਨੇ, ਪੁੱਠੇ ਹੱਥ ਦੀ ਚਪੇੜ ਮਾਰੂ ਤੇਰੇ ਮੈਂ।
ਉਹ ਤੇਰਾ ਰੋਣਾ ਧੋਣਾ ਮੁੱਕਿਆ ਨਹੀਂ ਇਸ਼ੂ ਹਲੇ। ਮਾਂ, ਇਹਨੂੰ ਚੁੱਪ ਕਰਾ ਲਾ, ਉਹ ਕਿਉਂ ਬੁੜੀਆਂ ਵਾਂਗੂ ਰੋਈ ਜਾਨਾ? ਨਾਲੇ ਮਾਂ, ਤੂੰ ਵੀ ਚੰਗੀ ਨਹੀਂ ਕੀਤੀ, ਤਾਂ ਮਿੰਟ 'ਚ ਉਹਦੀ ਬੇਇੱਜ਼ਤੀ ਕਰਕੇ ਰੱਖਤੀ। ਫੇਰ ਕੀ ਹੋ ਗਿਆ ਜੇ ਛਾਂਪ ਲੈ ਲਈ ਸੀ ਉਹਨੇ?
ਨਾ ਕੀ ਗੱਲ ਲੈਂਦੀ ਨਾ ਮੈਂ ਛਾਪ? ਛਾਪ ਤੇ ਜਿਹਦਾ ਹੱਕ ਸੀ ਉਹਨੂੰ ਮੈਂ ਲੈ ਕੇ ਦੇਤੀ, ਇਹਦੇ ਵਿੱਚ ਕਿਹੜੀ ਗੱਲ ਆ ਬੇਇੱਜ਼ਤੀ ਵਾਲੀ?
ਉਹ ਗੱਲ ਐ ਨਹੀਂ ਮੰਮੀ, ਜਸ਼ਨ ਹਲੇ ਕੱਲ ਤਾਂ ਆਪਣੇ ਘਰੇ ਵਿਆਹ ਕੇ ਆਈ ਆ, ਉਹ ਕੀ ਸੋਚੂਗੀ ਵੀ ਜਿਵੇਂ ਇਹ ਆਪਦੀ ਵੱਡੀ ਨੂੰਹ ਨਾਲ ਕਰਦੇ ਨੇ, ਐਂ ਮੇਰੇ ਨਾਲ ਕਰਨਗੇ ਬਾਅਦ ਚ। ਚੰਗਾ ਨਹੀਂ ਲੱਗਦਾ ਹੁੰਦਾ।
ਬੇ ਮੈਂ ਨਹੀਂ ਉਹਨੂੰ ਭੇਜਿਆ, ਚੰਗਾ ਲੱਗੇ ਚਾਹੇ ਨਾ ਲੱਗੇ, ਮੇਰੀ ਗੱਲ ਸੁਣ ਲੈ, ਮੈਂ ਨਹੀਂ ਉਹਨੂੰ ਭੇਜਿਆ, ਉਹ ਆਪ ਗਈ ਆ। ਆਪ ਰੁੱਸ ਕੇ ਜਾਂਦੀ ਆ ਤਾਂ ਛੱਤੀ ਵਾਰੀ ਚੱਲ ਜਾਵੇ, ਮੈਂ ਨਹੀਂ ਰੋਕਦੀ। ਨਾਲੇ ਬੂਥਾ ਬੰਦ ਕਰ ਲੈ ਹੁਣ।
ਲੈ ਦੇਖ ਲੈ ਬਾਈ, ਮੰਮੀ ਕਹਿੰਦੀ ਇੱਕ ਤਾਂ ਮੇਰੀ ਘਰ ਵਾਲੀ ਛੱਡ ਕੇ ਬਾਕੀ ਉੱਤੋਂ ਕਹਿੰਦੀ ਤੂੰ ਰੋ ਵੀ ਨਾ। ਹਾਏ, ਮੈਨੂੰ ਤਾਂ ਮੈਨੂੰ ਲੱਗਦਾ ਮੈਂ ਰੰਡੀ ਹੀ ਮਰੂੰਗਾ। ਡਿੰਪਲ ਲੈਣੀ ਤੂੰ ਤਾਂ ਨਹੀਂ ਆਉਂਦੀ।
ਬੇ ਜੱਸ, ਇਹਨੂੰ ਕਰਾ ਦੇ ਚੁੱਪ। ਕਿਉਂ ਮੇਰਾ ਦਿਮਾਗ ਇਹਨੇ ਖਾਦਾ ਪਿਆ ਇੱਥੇ? ਅੱਧਾ ਘੰਟਾ ਹੋ ਗਿਆ ਜਦੋਂ ਦੀ ਉਹ ਗਈ ਆ। ਬੇ ਉਹਨੂੰ ਤੈਨੂੰ ਕਹਿਤਾ ਵੇ ਨਹੀਂ ਰੱਖਦੇ, ਨਹੀਂ ਰੱਖਦੇ, ਨਹੀਂ ਰੱਖਦੇ, ਵੇ ਉਹਨੇ ਆ ਜਾਣਾ ਮੁੜ ਕੇ।
ਓਏ ਇਸ਼ੂ, ਤੂੰ ਇੰਨਾ ਕੁ ਤਾਂ ਦਿਮਾਗ ਤੋਂ ਕੰਮ ਲੈ ਲਾ। ਉਹਦਾ ਭਾਈ ਦੋ ਦੋ ਸੌ ਰੁਪਏ ਤਾਂ ਉਰੋਂ ਉਰੋਂ ਆ ਕੇ ਮੰਗ ਕੇ ਲੈ ਜਾਂਦਾ ਉਹ, ਉਹਨੂੰ ਕਿੱਥੇ ਰੱਖ ਲੂਗਾ ਉਹ? ਉਹ ਡੁਸਕੀ ਜਾਂਦਾ ਬੈਠਾ, ਪਾਈ ਜਾਂਦਾ ਕੀਰਨੇ ਬੁੜੀਆਂ ਵਾਂਗੂ।
ਓਏ ਓਏ, ਮੈਂ ਬੁੜੀਆਂ ਵਾਂਗੂ ਕੀਰ ਨਹੀਂ ਪਾਉਂਗਾ, ਹੋਰ ਕੀ ਮੈਂ ਨੱਚ ਲਾਂ ਡੀਜੇ ਲਾ ਕੇ ਓਏ?
ਉਹ ਤੇਰੇ ਤਾਂ ਡੀਜੇ ਲਾ ਕੇ ਨੱਚਣ ਵਾਲਾ ਹੀ ਕੰਮ ਆ, ਜਿਹੜੇ ਹਿਸਾਬ ਦੀ ਤੇਰੀ ਜੂਨ ਤੀ ਨਾ ਪਹਿਲਾਂ। ਓਏ ਹੁਣ ਤਾਂ ਤੂੰ ਸੁਖਾਲਾ ਹੋ ਜਾਏਗਾ। ਮੈਂ ਤਾਂ ਕਹਿੰਦਾ ਡੀਜੇ ਡੂਜੇ ਮੰਗਾ ਕੇ ਭੰਗੜਾ ਪਾ ਲੈ ਇੱਥੇ।
ਓਏ ਕਿੱਥੇ ਯਾਰ, ਮੈਨੂੰ ਤਾਂ ਬਾਈ ਨੱਚਣਾ ਵੀ ਨਹੀਂ ਆਉਂਦਾ। ਮੈਂ ਤਾਂ ਤੇਰੇ ਵਿਆਹ 'ਚ ਬੁੜੀਆਂ ਨੱਚਦੀਆਂ ਦੇਖੀਆਂ ਸੀ, ਉਹਨਾਂ ਵਾਂਗੂ ਨੱਚ ਲੂ, ਕਿੱਦਾਂ ਜਾਂ ਪਾ ਲੂੰ।
ਹਾਏ ਵੇ ਰੱਬਾ।
ਹਾਏ
ਬੇ ਜੱਸ, ਇਹਨੂੰ ਲੈ ਜਾ ਕਿਤੇ ਬੇ, ਕਦੇ ਖੂਹ ਖਾ ਖਾਤਾ ਦੇਖ ਲੈ ਗੰਦਾ, ਉਹਦੇ ਵਿੱਚ ਸੱਟ ਦੇ ਇਹਨੂੰ, ਉੱਥੇ ਬੈਠਾ ਰੋਈ ਜਾਊਗਾ ਇਹ।
ਦੇਖ ਲੈ, ਹਲੇ ਮਾਂ ਐ ਕਹਿੰਦੀ ਐ, ਇਹ ਤੂੰ ਯਾਦ ਰੱਖੇਂਗੀ, ਜੇ ਡਿੰਪਲ ਨਾ ਆਈ ਫਿਰ ਦੇਖ ਲਈ ਜਾਨੀ ਵਾਂਗੂ ਗਾਣੇ ਮਸ਼ਹੂਰ ਹੋ ਜਾਣਗੇ, ਬੀਜੂ ਨੇ ਰੋ ਰੋ ਕੇ ਸਮੁੰਦਰ ਭਰਤੇ, ਰੋ ਰੋ ਕੇ।
ਇਹਦੇ ਹਾਲ ਹਾਲ ਦੇਖ ਲਾ ਮੈਂ ਇਹਦੇ ਹਾਲ। ਓਏ ਊਂ ਤੈਨੂੰ ਗਾਣੇ ਸੁੱਝੀ ਜਾਂਦੇ ਆ, ਊਂ ਤੂੰ ਬੂਕੀ ਜਾਂਦਾ, ਤੇਰਾ ਕਰੀਏ ਕੀ ਅਸੀਂ?
ਇਹਨੂੰ ਲੈ ਜਾ ਮੇਰੇ ਤੋਂ ਦੂਰ।
ਏ ਨੀ ਡਿੰਪਲੇ।
ਈਸ਼ੂ, ਤੈਨੂੰ ਮੈਂ ਇੱਕ ਵਾਰੀ ਦੱਸਤਾ, ਜੇ ਤੂੰ ਇਦਾਂ ਦੇ ਡਰਾਮੇ ਨਾ ਹੁਣ ਫੇਰ ਕੀਤੇ, ਡਿੰਪਲ ਇੱਥੇ ਆਵੇ ਨਾ ਆਵੇ, ਮੈਂ ਰਹਿਣ ਤੈਨੂੰ ਵੀ ਨਹੀਂ ਦਿੰਦੀ ਇੱਥੇ। ਕੰਜਰ ਕਿਸੇ ਥਾਂ ਦਾ, ਦਿਮਾਗ ਖਰਾਬ ਕੀਤਾ ਪਿਆ ਰੋ ਰੋ ਕੇ, ਬੁੜੀਆਂ ਵਾਂਗੂ ਲੱਗਾ ਬੁੱਕਣ।
ਹਾਏ ਹਾਏ ਵੇ ਧਰਮੀ ਬਾਬਲਾ, ਇੱਕ ਵਾਰੀ ਥੱਲੇ ਆ ਕੇ ਤਾਂ ਦੇਖ ਲੈ, ਤੇਰੀ ਜਨਾਨੀਆਂ ਨਿੱਕੀ ਜਿਹੀ ਜਾਨ ਤੇ ਕਿੰਨਾ ਜ਼ੁਲਮ ਕਰਦੀ ਐ।
ਤੇਰਾ ਪਿਓ ਕੰਜਰ ਥੱਲੇ ਆ ਕੇ ਤੈਨੂੰ ਦੇਖੇ ਨਾ ਦੇਖੇ ਆ, ਪਰ ਤੈਨੂੰ ਰੋਂਦੇ ਨੂੰ ਨਾ ਪੂਰਾ ਪਿੰਡ ਜ਼ਰੂਰ ਦੇਖੂਗਾ। ਬਸ਼ਰਮਾ, ਇਹਨੂੰ ਡਿੰਪਲ ਦੇ ਨਾਲ ਹੀ ਤੋਰ ਦਿੰਦਾ, ਸਾਡਾ ਸਿਰ ਖਾਈ ਜਾਂਦਾ ਇੱਥੇ ਬੈਠਾ।
ਉਹ ਮੈਨੂੰ ਤਾਂ ਲੱਗਦਾ ਇਹਦਾ ਦਿਮਾਗ ਦਮੂਗ ਹਿੱਲਿਆ ਪਿਆ ਹੈਗਾ। ਪਹਿਲਾਂ ਡਿੰਪਲ ਨੇ ਦਿਮਾਗ ਚੱਕਤਾ ਇਹਦਾ, ਹੁਣ ਇਹਦਾ ਰੋ ਰੋ ਚੱਕਿਆ ਜਾਊਗਾ, ਤਾਂ ਹੀ ਇਹੋ ਜਿਹੀਆਂ ਆਵਣੀਆਂ ਕਮਣੀਆਂ ਮਰੀ ਜਾਂਦਾ ਇਹ।
ਵੇ ਚੁੱਪ ਕਰ ਜਾ, ਡੁੱਬ ਕੇ ਮਰਨਾ, ਇਹਨੂੰ ਲੈ ਜਾ ਜਾ ਕਿਤੇ।
ਓਏ ਈਸ਼ੂ, ਓਏ ਆ ਮੇਰੇ ਨਾਲ ਆ, ਆ ਜਾ, ਤੇਰਾ ਕਰਦੇ ਆ ਕੋਈ ਹੱਲ। ਉਰੇ ਬੂਕੀ ਜਾਂਦਾ ਬੈਠਾ, ਆ ਜਾ
ਹਾਏ, ਨੀ ਡਿੰਪਲ ਕਦੋਂ ਆਊਗੀ ਡਿੰਪਲੇ?
ਆ ਜਾ ਡਿੰਪਲ ਦਾ ਬੱਚਾ।
ਹਾਏ।
ਹਾਏ ਵੇ ਮੇਰੇ ਰੱਬਾ, ਇਹ ਮੇਰਾ ਸਿੱਧਰਾ ਕਿੱਥੇ ਪੱਲੇ ਮੇਰੇ ਪੈ ਗਿਆ। ਪਹਿਲਾਂ ਇਹਦੀ ਜਨਾਨੀ ਨਹੀਂ ਇਹਨੂੰ ਟਿਕਣ ਦਿੰਦੀ ਸੀ, ਹੁਣ ਇਹ ਸਾਨੂੰ ਨਹੀਂ ਟਿਕਣ ਦਿੰਦਾ।
ਨਾ ਹੁਣ ਉਰੇ ਡੁੰਨ ਵੱਟਾ ਬਣੀ ਬੈਠੀ ਰਹੇਗੀ, ਦੱਸੇਂਗੀ ਵੀ ਕਾਹ ਤੋਂ ਆਈਆਂ, ਕੀ ਗੱਲ ਹੋ ਗਈ?
ਜੇ ਇੱਕ ਗੱਲ ਹੋਵੇ ਤਾਂ ਦੱਸਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਮੁੰਡੇ ਜਿਹੇ ਦਾ ਵਿਆਹ ਨਾ ਮੇਰੀ ਮਰਜ਼ੀ ਤੋਂ ਬਿਨਾਂ ਹੋਇਆ, ਮੈਨੂੰ ਮਨਜ਼ੂਰ ਨਹੀਂ ਸੀ ਉਹਦਾ ਵਿਆਹ। ਤੇ ਹੁਣ ਜਦੋਂ ਵਿਆਹਿਆ ਗਿਆਗਾ ਤੇ ਸਾਰੇ ਜਾਣੇ, ਸਾਰਾ ਟੱਬਰ ਉਹਦੇ ਜਨਾਨੀ ਦੇ ਪਿੱਛੇ ਪਿੱਛੇ ਫਿਰਦਾਗਾ।
ਨਾਲੇ ਮੇਰੀ ਗੱਲ ਸੁਣ ਬੇ, ਤੂੰ ਕੁੜੀ ਨੂੰ ਬੋਲਦਾ ਕਿਵੇਂ? ਡੁੰਨ ਵੱਟਾ ਕੀ ਹੁੰਦਾ? ਉਹ ਵਿਆਹੀ ਤੇ ਆਈ ਆ, ਮਾੜਾ ਮੋਟਾ ਨਾ ਅਕਲ ਨਾਲ ਬੋਲਿਆ ਕਰ।
ਅਕਲ ਤਾਂ ਇਹਨੂੰ ਭੋਰਾ ਹੀ ਨਹੀਂ ਹੈਗੀ, ਇਹਨੂੰ ਤਾਂ ਇਹ ਨਹੀਂ ਤਮੀਜ਼ ਹੈਗੀ ਵੀ ਮੇਰੀ ਭੈਣ ਘਰੇ ਆਈ ਆ।
ਮੈਂ ਉਹੀ ਤਾਂ ਕਹਿਣਾ ਵੀ ਉਰੇ ਕੀ ਲੈਣ ਆਈ ਐ, ਅਸਲ ਦੱਸ ਤਾਂ ਦੇ, ਕਿਤੇ ਉਹ ਤੇਰਾ ਸਾਂਪ ਵਾਲਾ ਰੌਲਾ ਤਾਂ ਨਹੀਂ?
ਹਾਂ ਕੁੜੇ, ਨਹੀਂ ਜੇ ਤੂੰ ਆਉਣਾ ਸੀ ਮੈਨੂੰ ਦੱਸ ਤਾਂ ਦਿੰਦੀ।
ਨੀ ਮਾਂ, ਰੋਲਾ ਤਾਂ ਉਹੀ ਹੈ, ਤੈਨੂੰ ਫੋਨ ਤੇ ਦੱਸਿਆ ਤਾਂ ਸੀਗਾ ਵੀ ਮੇਰੀ ਸੱਸ ਨੇ ਨਾ ਸਾਰਿਆਂ ਦੇ ਸਾਹਮਣੇ ਮੇਰੇ ਹੱਥੋਂ ਅੰਗੂਠੀ ਲਾਹ ਲਈ, ਮੇਰੀ ਪਤਾ ਕਿੰਨੀ ਬੇਇੱਜ਼ਤੀ ਹੋਈ ਆ।
ਅੱਛਾ, ਹੁਣ ਤੇ ਤੇਰੇ ਹੱਥ 'ਚ ਅੱਛਾ ਉਹਨੇ ਛਾਂਪ ਲਾਹਾ ਲਈ ਤਾਂ ਤੇਰੀ ਬੇਇੱਜ਼ਤੀ ਹੋ ਗਈ। ਉਹ ਰਾਣੀ ਹਾਰ ਤਾਂ ਨਹੀਂ ਲਹਾਇਆ, ਬਥੇਰਾ ਅੱਗ ਲਾਇਆ ਨਹੀਂ ਮੁੱਕਦਾ ਪੈਸਾ ਸੋਡੇ। ਉਰੇ ਕਿਹੜੀਆਂ ਛਾਂਪਾਂ ਭਾਲਦੀਆਂ ਸਾਡੇ ਤੋਂ ਤੂੰ?
ਆਹੋ, ਪੈਸਾ ਤਾਂ ਬਥੇਰਾ, ਜਿੱਦਾਂ ਮੈਂ ਲੈ ਕੇ ਬੈਠੀ ਆ ਨਾ ਪੈਸਾ ਇੰਨਾ ਸਾਰਾ, ਉਹੀ ਮਾਰੀ ਜਾਂਦਾ ਗੱਲਾਂ। ਤੈਨੂੰ ਐ ਵੀ ਪਤਾ ਮੇਰੀ ਬੇਇੱਜ਼ਤੀ ਕਿੰਨੀ ਹੋਈ ਆ? ਤੇਰੇ ਕੀ ਆਵੇ, ਤੂੰ ਤਾਂ ਰੋਜ਼ ਕਰਾਉਣਾ, ਤੇਰੇ ਲਈ ਤਾਂ ਆਮ ਗੱਲ ਆ।
ਫਿਰ ਆਮ ਗੱਲ ਨੂੰ ਬੇਇੱਜ਼ਤੀ ਨੂੰ ਤਾਂ ਤਾਂ ਕਹਿੰਦੇ ਹੁੰਦੇ ਨੇ ਭੈਣੇ, ਜੇ ਕਿਸੇ ਬਗਾਨੇ ਬੰਦੇ 'ਚ ਹੋਏ। ਆਪਦੇ ਘਰ 'ਚ ਕਿਹਦੀ ਬੇਇੱਜ਼ਤੀ ਨਹੀਂ ਹੁੰਦੀ? ਆ ਛੱਤੀ ਵਾਰੀ ਕਰਦੀ ਐ ਮੇਰੀ ਐ ਤਾਂ।
ਅੱਛਾ ਅੱਛਾ, ਜਿਹੜੀ ਘਰੇ ਨਵੀਂ ਆਈ ਹੈ, ਹੈਂ, ਉਹਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਹੋਈ, ਤੂੰ ਉਹ ਨਹੀਂ ਦੇਖਦਾ?
ਹਾਂ, ਉਹ ਚੱਲ ਚੰਗਾ ਭਾਈ, ਫਿਰ ਉਰੇ ਆ ਕੇ
ਇਹਨੂੰ ਕੀ ਪਤਾ ਹੈ, ਇਹਨੂੰ ਬੇਇੱਜ਼ਤੀਆਂ ਬੂਤੀਆਂ ਦਾ ਕੋਈ ਨਹੀਂ, ਇਹਨੂੰ ਤਾਂ ਹੈ ਵੀ ਹਰੇਕ ਤੋਂ ਛਿੱਤਰ ਖਾਈ ਜਾਓ।
ਮੈਂ ਤੈਨੂੰ ਤੈਨੂੰ ਕਹੀ ਤਾਂ ਜਾਨੀ, ਇਹਦੇ ਲਈ ਤਾਂ ਆਮ ਗੱਲ ਐ।
ਹਾਂ
ਇਹਨੇ ਇੱਥੇ ਖਾ ਲਈ, ਉੱਥੇ ਖਾ ਲਈ, ਉੱਥੇ ਖਾ ਲਈ, ਛਿੱਤਰ ਹੀ ਖਾਣੇ ਨੇ।
ਜਦੋਂ ਭਾਈ ਸਹੁਰੇ ਘਰ 'ਚ ਵਸਣਾ ਹੋਵੇ ਨਾ, ਬੇਇੱਜ਼ਤੀ ਵੀ ਜਰਨੀ ਪੈਂਦੀ ਆ। ਮੈਂ ਕਿਹੜਾ ਜਰਦੀ ਨਹੀਂ, ਨਾਲੇ ਇਸ ਘਰ 'ਚ ਹੈ ਕੱਖ ਨਹੀਂ।
ਹਾਂ, ਤੇਰੀਆਂ ਤਾਂ ਪਤਾ ਨਹੀਂ ਕਿਹੜਾ ਬੇਇੱਜ਼ਤੀਆਂ ਕਰਦਾ, ਤੂੰ ਤਾਂ ਸਾਨੂੰ ਸਭ ਨੂੰ ਉੱਤੋਂ ਦੀ ਹੋ ਕੇ ਮਿਲਦੀ ਐ।
ਲੈ, ਇਹਨੂੰ ਪਾ ਦੇਣਾ ਸੀ ਮਹਿਲ, ਕਹਿੰਦੀ ਜਿਹੜੀ ਘਰ 'ਚ ਕੱਖ ਨਹੀਂ ਹੈਗਾ।
ਹਾਂ
ਚੱਲ ਬਾਕੀ ਗੱਲਾਂ ਦੀਆਂ ਗੱਲਾਂ, ਉਰੇ ਆ ਕੇ ਤਾਂ ਕਿਹੜੀ ਖੀਰ 'ਚ ਹੱਥ ਪਾ ਲਿਆ? ਉਰੇ ਕੀ ਮਿਲ ਜੂ ਤੈਨੂੰ? ਤੈਨੂੰ ਪਤਾ ਇੱਕ ਟਾਈਮ ਦੀ ਰੋਟੀ ਦਾ ਸਿੰਸਾ ਹੋ ਜਾਂਦਾ ਹੈ। ਉਰੇ ਸਾਡੇ ਤਾਂ ਆਪ ਨਹੀਂ ਪੂਰੀ ਪੜਦੀ, ਤੈਨੂੰ ਕਿੱਥੋਂ ਕੁਛ ਲਿਆ ਕੇ ਦੇ ਦਈਏ? ਇੱਕ ਟਾਈਮ ਖੰਡ ਮੁੱਕ ਜਾਂਦੀ ਹੈ, ਮੈਂ ਤਾਂ ਨੂਣ ਪਵਾ ਦਿੰਦਾ ਇਹ ਤੋਂ ਵੀ ਹਾਂ ਨੂਣੇ ਪਾ ਦੇ ਚਾਹ 'ਚ।
ਬੂ ਮੈਂ ਮਰ ਜਾ, ਆਹ ਕੁਛ ਤੂੰ ਕਰਦਾ ਵੇ। ਮੈਂ ਜੇ ਵੱਡੇ ਦਾ ਇਹਦੇ ਨਾਲ ਲੜੀ ਜਾਂਦੀ ਆ ਵੀ ਅੱਜ ਨੂਣ ਪਾਇਆ ਪਿਆ, ਅੱਜ ਖੰਡ ਪਾਈ ਪਈ ਐ। ਮੈਨੂੰ ਕੀ ਪਤਾ ਵੀ ਇਹ ਤੇਰੇ ਲੱਛਣ ਨੇਗੇ।
ਭੁਲੇਖਾ ਖਾ ਜਾਂਦਾ ਵੀ ਪੂਰਾ ਖੰਡ ਹੈ ਮਹਾ ਕਿਤੇ।
ਹਾਂ
ਆਹੋ,
ਚੱਲ ਛੱਡ ਦੋ ਹੁਣ ਗੱਲਾਂ, ਕੋਈ ਤੰਤ ਨਹੀਂ ਤੁਹਾਡੀਆਂ ਗੱਲਾਂ 'ਚ। ਚਾਹ ਬਣਾ ਕੇ ਲਿਆਵਾਂ ਦੀਦੀ ਮੈਂ? ਬੈਠੋ ਤੁਸੀਂ।
ਹੂੰ ਬਸ।
ਮੇਰਾ ਨੀ ਜੀ ਕਰਦਾ ਪੀਣ ਨੂੰ ਚਾਹ ਚੂਹ ਜੀ।
ਹਾਂ
ਭੈਣੇ ਅੱਜ ਨਹੀਂ ਨੂਣ ਪਾਉਂਦੇ, ਹੁਣ ਤਾਂ ਹੈਗਾ ਸੌਦਾ ਪੱਤਾ ਲਿਆਂਦਾ ਹੋਇਆ ਤੈਂ, ਜਿਹੜਾ ਪੰਜ ਹਜ਼ਾਰ ਦਿੱਤਾ ਤੇ ਉਹਦਾ ਸੌਦਾ ਹੀ ਲਿਆਂਦਾ।
ਆਓ ਪੰਜ ਕਿੱਥੋਂ ਆ ਗਿਆ? ਮੈਨੂੰ ਤਾਂ ਪੰਤਾਲੀ ਸੌ ਹੀ ਫੜਾਇਆ, ਪੰਜ ਸੌ ਕਿੱਥੇ ਆ?
ਤੇਰੀ ਉਹ ਪੰਜ ਸੌ ਦਾ ਫਿਰ ਮੈਂ ਤੇਲ ਪਵਾ ਲਿਆ ਤੀ, ਹੁਣ ਭੈਣ ਨੇ ਪੰਜ ਹਜ਼ਾਰ ਦਿੱਤਾ, ਪੰਜ ਸੌ ਦਾ ਤੇਲ ਪਵਾ ਲਿਆ, ਮੈਂ ਵਿੱਚੋਂ ਸੌ ਕੀ ਕਰਦਾ?
ਕਿਉਂ ਵੇ ਭੌਂਕੀ ਜਾਂਦਾ? ਤੇਰੇ ਵਾਸਤੇ ਮੈਂ ਤੈਨੂੰ ਅੱਡ ਪੈਸੇ ਫੜਾਏ ਸੀ, ਕਿੱਥੇ ਲਾਏ ਨੇ ਤੂੰ ਉਹ?
ਜੇ ਦੋ ਮਿੰਟ ਚੁੱਪ ਬਹਿ ਜਾਏਗੀ ਤੇ ਸਰਦੀ ਨਹੀਂ ਤੇਰੇ ਤੋਂ।
ਇੰਨਾ ਇੰਨਾ ਝੂਠ ਮਾਰਦਾ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ ਵੇ?
ਦੱਸ। ਚੱਲ ਤਿੰਨ ਸੌ ਦਾ ਤੇਲ ਪਵਾਇਆ, ਦੋ ਸੌ ਕਿੱਥੇ ਆ?
ਉਹ ਉਹ ਤਾਂ
ਲਾਉਣਾ ਕਿੱਥੇ ਐ ਨੇ? ਉਹਨਾਂ ਕੋ ਮਰ ਗਿਆ ਹੋਣਾ ਜਾ ਕੇ, ਨਸ਼ੇ ਪੱਤੇ ਵਾਲਿਆਂ ਕੋਲ ਜਾ, ਜੂਏ ਵਾਲਿਆਂ ਕੋਲ।
ਹਾਂ, ਮੈਂ ਉਹ ਮੈਂ ਮੈਂ ਦੱਸਦੀ ਆ, ਤਿੰਨ ਸੌ ਦਾ ਸੱਟਾ ਮਰਨਾ ਕੇਰਾਂ ਲਾ ਗਿਆ ਹੋਊ, ਦੋ ਸੌ ਦਾ ਕੇਰਾਂ ਲਾ ਗਿਆ ਹੋਊ।
ਹਾਂ
ਹਾਂ,
ਹਾਂ ਹੁਣ ਬੋਲ।
ਸਾਥੋਂ ਕੋਈ ਗੱਲ ਨਾ ਭੁੱਲੀ ਨਹੀਂ ਹੈਗੀ।
ਉਹ ਪਰ ਪੰਤਾਲੀ ਸੌ ਤਾਂ ਤੁਹਾਡੇ ਢੂਹੇ ਚ ਬਾੜਿਆ ਲਿਆ ਕੇ, ਜੇ ਮੈਂ ਪੰਤਾਲੀ।
ਬੰਦਾ ਬੰਦਾ ਨਾ ਝੂਠ ਉਹ ਬੋਲਦਾ ਹੁੰਦਾ ਜਿਹਦਾ ਕੋਈ ਹੱਥ ਪੈਰ ਵੀ ਹੋਵੇ, ਜਿਹੜਾ ਚੱਲ ਜੇ। ਤੇਰਾ ਤਾਂ ਝੂਠ ਇੱਥੇ ਹੀ ਫੜਿਆ ਗਿਆ, ਚੱਲਣਾ ਉਹਨੇ ਕੀ ਸੀਗਾ?
ਮੇਰੀ ਗੱਲ ਸੁਣ ਲਾ, ਜਿੱਡਾ ਮਾੜਾ ਹੁੰਦਾ ਨਾ ਮੈਂ ਪੰਜ ਸੌ ਤੇਰੇ ਹੱਥ ਤੇ ਧਰਦਾ, ਪੰਤਾਲੀ ਸੌ ਫੂਕਦਾ। ਮੈਂ ਪੰਤਾਲੀ ਸੌ ਤੇਰੇ ਹੱਥ ਤੇ ਧਰ ਕੇ ਪੰਜ ਸੌ ਫੂਕਿਆ, ਕੀ ਮਾੜਾ ਕਰਤਾ ਤੁਹਾਡਾ ਮੈਂ?
ਬੇ ਭੁੱਖਾ ਮਰਦਾ ਸੀ ਤਾਂ ਫੜਾਇਆ ਉਹਨਾਂ ਨੂੰ ਪੰਤਾਲੀ ਸੌ। ਹੋਰ ਤੈਨੂੰ ਰੋਜ਼ ਕੌਣ ਪੂੜੇ ਪਕਾ ਕੇ ਦੇਣ ਲੱਗਾ ਬਾਹਰ, ਜਿੰਨਾ ਕੁ ਜਾਨਾ ਦੋਸਤਾਂ ਕੋ?
ਚੰਗੇ ਘਰੇ ਵਿਆਹੀ ਤੀ, ਟਿੱਕੇ ਬਹਿ ਜਾ ਉੱਥੇ ਜੇ ਰਿਹਾ ਜਾਂਦਾ। ਉਰੇ ਕੁਛ ਨਹੀਂ ਮਿਲਣਾ ਤੈਨੂੰ, ਭੁੱਖੀ ਤੂੰ ਵੀ ਮਰੇਂਗੀ ਸਾਡੇ ਨਾਲ।
ਨੀ
ਬੇ ਤੁਸੀਂ ਤਾਂ ਪਹਿਲਾਂ ਤੋਂ ਸ਼ੁਰੂ ਤੋਂ ਭੁੱਖੇ ਮਰਦੇ ਹੋ ਆ ਜਾਦਾਂ, ਨਾਲੇ ਤੂੰ ਐ ਫਿਰਦਾ ਨਾ ਉਦਾਂ ਮੈਨੂੰ ਲੱਗਦਾ ਮੇਰੀ ਮਾਂ ਵੀ ਨਹੀਂ ਰਹਿਣੀ।
ਮੇ ਮੇਰੀ ਗੱਲ ਤਾਂ ਸੁਣ ਲੈ, ਗੱਲ ਤਾਂ ਮੁੰਡਾ ਠੀਕ ਕਹਿੰਦਾ।
ਤਾਂ ਤੇਰੀ ਬੜਾ ਚਾਦਰਾਂ ਚਾੜ ਚਾੜ ਆਉਂਦੀ ਆ।
ਬੇ ਚੁੱਪ ਵੇ, ਮੈਂ ਤਾਂ ਤੈਨੂੰ ਐਂ ਸਮਝਾਇਆ ਸੀਗਾ ਵੀ ਇਸ ਘਰ ਚੋਂ ਤੂੰ ਪੈਰ ਨਾ ਪੱਟੀ, ਤੂੰ ਇਹੀ ਜੀ ਕੋਈ ਚਾਲ ਚੱਲ ਵੀ ਉਹ ਤੈਥੋਂ ਜਸ਼ਨ ਆਪ ਮਾਫੀਆਂ ਮੰਗੇ, ਤੂੰ ਉਲਟਾ ਇੱਥੇ ਹੀ ਆ ਵੜੀ। ਨਹੀਂ ਉਹ ਤਾਂ ਚਾਹੁੰਦੀ ਹੈ ਵੀ ਇੱਥੋਂ ਘਰੋਂ ਨਿਕਲ ਜੇ। ਹੁਣ ਤੇਰੀ ਕਿਹਨੇ ਪੁੱਛ ਪ੍ਰਤੀਤ ਕਰਨੀ ਹੈ? ਜੇ ਵੱਡੀ ਦੇ ਵਿੱਚ ਰਹਿ ਕੇ ਸੱਪ ਮਾਰਨਾ ਤੀ।
ਨਹੀਂ ਕਰਨਾ ਤਾਂ ਮੈਂ ਆਹੀ ਕੁਛ ਸੀਗਾ।
ਹਾਂ
ਜਿਹੜੀ ਮੇਰੀ ਸੱਸ ਆ, ਤੂੰ ਦੇਖਿਆ ਨਹੀਂ ਉਹਨੂੰ ਕਿੱਦਾਂ ਮੈਨੂੰ ਅੱਖਾਂ ਕੱਢ ਕੱਢ ਘੂਰਦੀ ਹੁੰਦੀ ਆ? ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ, ਮੇਰੇ ਤੋਂ ਆਹ ਕੁਛ ਹੋ ਗਿਆ ਬਸ।
ਮੇਰੀ ਗੱਲ ਸੁਣ ਲੈ, ਇਹਦੇ ਪਿੱਛੇ ਨਾ ਲੱਗ। ਇਹ ਤਾਂ ਕੇਰੀ ਮਣੀ ਹੀਸਟ ਵਾਲਾ ਪ੍ਰੋਫੈਸਰ ਬਣੀ ਬੈਠੀ ਆ ਉਰੇ ਵੀ ਹਾਂ ਸਾਰੇ ਸਕੀਮਾਂ ਲੜਾਊ, ਕੱਖ ਨਹੀਂ ਬਣਨਾ।
ਹਾਂ, ਤੂੰ ਤਾਂ ਤੂੰ ਤਾਂ ਮੈਂ ਕਹਿਣੀ ਆ ਪ੍ਰਿੰਸੀਪਲ ਲੱਗਿਆ ਹੋਇਆ ਹੈਗਾ।
ਹਾਂ, ਪ੍ਰਿੰਸੀਪਲ ਲੱਗਿਆ ਹੋਇਆ ਨਾਲੇ ਹੋਰ
ਹਾਂ
ਦੀਦੀ, ਤੁਸੀਂ ਮੇਰੀ ਗੱਲ ਸੁਣੋ, ਆਪਦਾ ਬੈਗ ਚੱਕ ਕੇ ਨਾ ਆਪਦੇ ਘਰੇ ਵਗ ਜਾਓ ਉੱਥੇ।
ਲੈ ਨਹੀਂ ਹੁਣ ਤਾਂ ਆਈ ਐ, ਹੁਣੇ ਵਗ ਜਾ।
ਬੂ ਮੈਂ ਮਰ ਜਾਣੀ, ਕੁੜੀ ਹਲੇ ਹੁਣ ਆਈ
ਖਾ
ਸਾਰਾ ਟੱਬਰ ਮੈਨੂੰ ਤੋਰਨ ਨੂੰ ਫਿਰਦਾ, ਐਂ ਤਾਂ ਸੋਚਦੇ ਵੀ ਨਹੀਂ ਵੀ ਕੁੜੀ ਟੈਨਸ਼ਨ 'ਚ ਆ, ਕੀ ਗੱਲ ਹੋ ਗਈ।
ਤੂੰ ਚਾਹ ਦੀ ਘੁੱਟ ਬਣਾ ਲੈ। ਕੋਈ ਨਾ ਭੈਣੇ, ਚਾਹ ਪੀ ਕੇ ਵਗ ਜੀ, ਤਾਂ ਚਾਹ ਬਣਾ ਲੈ।
ਨਾ। ਕਿਉਂ ਤੁਹਾਡੀ ਮਾਂ ਦਾ ਰਾਜ ਹੈਗਾ?
ਦੇਖ ਲਾ, ਮੈਂ ਤਾਂ ਇਹ
ਮੇਰੀ ਧੀ ਹੈ, ਜਿੰਨੇ ਦਿਨ ਮਰਜ਼ੀ ਰਹੇ ਵੇ, ਬਾਗ ਜੀ ਚਾਹ ਪੀ ਕੇ।
ਮੈਨੂੰ ਤਾਂ ਸਭ ਪਤਾ, ਇਹ ਜਿੰਨਾ ਟਾਈਮ ਹੁਣ ਉਹਨਾਂ ਨੂੰ ਆਪਦੇ ਇੱਥੇ ਲੰਦੀਆਂ ਨਹੀਂ ਨਾ ਪੈਰਾਂ 'ਚ ਵੀ ਉਹ ਸਾਰਾ ਟੱਬਰਾ ਕੇ ਮਾਫੀ ਨਹੀਂ ਮੰਗਦਾ ਮਾਵਾਂ ਧੀਆਂ ਤੋਂ, ਇਹ ਨਹੀਂ ਆ ਆਪਦੀ ਧੀ ਨੂੰ ਘਰੇ ਭੇਜਦੀ ਉੱਥੇ।
ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਜਾਂਦੀ ਨਹੀਂ ਬਸ।
ਹਾਂ, ਇਹ ਇਹ ਇਹਨੂੰ ਮੇਰੀ ਗੱਲ ਸੁਣ, ਇਹਨੂੰ ਸਾਰਾ ਪਤਾ, ਜਾਨੀ ਜਾਣਾ ਪੁੱਛਿਆ ਦੇਣ ਲੱਗ ਜਾਣੀ ਤੂੰ, ਤੈਨੂੰ ਤਾਂ ਸਾਰੀਆਂ ਭਵਿੱਖਬਾਣੀਆਂ ਪਤਾ ਨੇ।
ਹਾਂ, ਮੈਂ ਤਾਂ ਜਾਂਦੀ ਨਹੀਂ ਪਈ ਇਹੋ ਜਿਹੇ ਘਰ 'ਚ, ਹੋਵੇ ਘਰ ਵੱਡਾ ਜਿੰਨਾ ਮਰਜ਼ੀ।
ਚੱਲ ਭੈਣੇ, ਭੈਣੇ ਚਾਹ ਤਾਂ ਬਣੀ ਜਾਂਦੀ ਹੈ, ਲੈ ਖਾਣ ਨੂੰ ਕੁਝ ਫੜ ਕੇ ਲਿਆ, ਮੈਂ ਹੈਗੇ ਨੇ ਦੇ ਦੇ ਪਏ।
ਦੇਖ ਦੇਖ, ਸ਼ਰਮ ਨਹੀਂ ਮੰਨਦਾ, ਕੁ- ਹਜੇ ਕੁੜੀ ਘਰੇ ਆ ਕੇ ਬੈਠੀ ਹੈਗੀ।
ਸੋਡੇ ਵਾਸਤੇ ਹੀ ਕਹਿਣਾ, ਸੋਡੇ ਵਾਸਤੇ ਹੀ ਕਹਿਣਾ, ਖਾਣ ਨੂੰ ਕੁਛ ਲਿਆ ਦਿੰਨਾ ਫਿਰ ਦੁਕਾਨ ਤੋਂ।
ਲੋੜ ਨਹੀਂ
ਮੇਰੇ ਕੋਲ ਨਾ ਰੁਪਈਆ ਨਹੀਂ ਹੈਗਾ, ਆਧਾਰ ਕਾਰਡ ਵਾਲੀ ਬੱਸ ਤੇ ਆਈ ਆ, ਬਕਵਾਸ ਕਰੀ ਜਾਨਾ ਆ।
ਇਹਨੂੰ ਤਾਂ ਪੁੱਤ ਕੰਜਰ ਨੂੰ।
ਜਾਂਦਾ ਜਾਂਦਾ ਫਾਹੇ ਉਹ ਲਾ ਗਿਆ ਆਧਾਰ ਕਾਰਡ ਵਾਲੀ।
ਹਾਂ
ਉਹ ਤਾਂ ਉਹਦੀ ਸਰਕਾਰ ਮੁੜ ਕੇ ਬਣਨੀ ਤੀ, ਹੁਣ ਜਾਂਦਾ ਜਾਂਦਾ ਟੂਹੇ 'ਚ ਇਹ ਬਾੜ ਗਿਆ ਵੀ ਹਾਂ ਆਧਾਰ ਕਾਰਡ ਤੇ ਬੱਸਾਂ ਤੇ ਵਗ ਜਾ ਕਰੋ ਤੁਸੀਂ।
ਫਿਰ ਤੁਹਾਡੇ ਕਿਉਂ ਸੱਪ ਲੜਦਾ ਹੈ?
ਤੇਰੇ ਵਰਗ ਤੇਰੇ ਵਰਗੀ ਦਾ ਜੇ ਚੁੰਨੀ ਵੀ ਰੰਗਾਉਣੀ ਹੋਵੇ ਲੁਧਿਆਣੇ ਜਾਂਦੀ ਆ ਵੀ ਲੁਧਿਆਣੇ ਤੋਂ ਰੰਗਾ ਕੇ ਲਿਆਉਂ, ਵੀ ਕਿਹੜਾ ਢਾਵੇਂ ਲੱਗਦੇ ਨੇ।
ਬੇ ਚੁੱਪ ਕਰ ਜਾ, ਚੁੱਪ ਕਰ ਜਾ। ਚੰਗੀ ਗੱਲ ਐ ਜੇ ਆਧਾਰ ਕਾਰਡ ਤੈਨੂੰ ਤੁਹਾਡੇ ਵਰਗੇ ਤਾਂ ਅੱਡੇ ਤੱਕ ਨਹੀਂ ਆਉਂਦੇ ਲੈਣ,
ਹਾਂ, ਅੱਡੇ ਤੱਕ ਨਹੀਂ ਲੈਣ ਆਉਂਦੇ।
ਇਹ ਇਹਦੇ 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 ਕੋਲੇ ਪੰਜੀ ਹੁੰਦੀ ਨਹੀਂ ਨਾ ਕਿਰਾਏ ਲਾਉਣ ਨੂੰ, ਬ- ਬਹਿ ਜਾਣੇ ਕੋਲੇ, ਉਹ ਤਾਂ ਉਹਦੀ ਲੈ ਕੇ ਨਸ਼ੇ ਪੱਤੇ ਖਾ ਲੈਂਦਾ ਹੈ।
ਪਿੰਡ 'ਚ ਲੈਣ ਆ ਜਾਣਗੇ ਭੈਣਾਂ ਨੂੰ। ਹਾਂ,
ਹਾਂ,
ਇੰਨਾ ਦੁਖੀ ਕਰ ਰੱਖਿਆ, ਉਹ ਤਾਂ ਤੁਹਾਡੀ ਚੀਂ ਚੀਂ ਨਹੀਂ ਹਟਦੀ।
ਮੈਂ ਰੋਜ਼ ਇਹਨਾਂ ਨਾਲ ਐਂ ਕੱਟਦੀ ਆ ਵੀਰ।
ਜਸ਼ਨ, ਕੀ ਗੱਲ, ਤੂੰ ਕੀ ਸੋਚੀ ਜਾਂਦੀ ਆ ਬੈਠੀ?
ਯਾਰ ਮੈਂ ਕੀ ਸੋਚਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਇਸ ਘਰ 'ਚ ਚੱਲੀ ਕੀ ਜਾਂਦਾ ਹੈ।
ਉਹ ਕੁਛ ਨਹੀਂ ਚੱਲ ਰਿਹਾ, ਤੂੰ ਕਾਹਤੋਂ ਟੈਨਸ਼ਨ ਲੈਂਦੀ ਆ? ਅਸਲ 'ਚ ਗੱਲ ਕੀ ਆ ਵੀ ਭਾਬੀ ਨਹੀਂ ਚਾਹੁੰਦੀ ਸੀ ਵੀ ਤੇਰਾ ਮੇਰਾ ਵਿਆਹ ਹੋਵੇ, ਤਾਂ ਕਰਕੇ ਉਹ ਨਿੱਕੀ ਨਿੱਕੀ ਗੱਲ ਤੇ ਐਂ ਕਲੇਸ਼ ਕਰਦੀ ਆ ਤੇ ਡਰਾਮਾ ਕਰਦੀ ਆ, ਹੋਰ ਕੋਈ ਗੱਲ ਨਹੀਂ।
ਫਿਰ ਜੇ ਉਹ ਨਹੀਂ ਚਾਹੁੰਦੇ ਸੀ, ਇਹ 'ਚ ਮੇਰਾ ਕੀ ਕਸੂਰ ਹੈ? ਮੈਨੂੰ ਕਿਉਂ ਤੰਗ ਕਰਦੇ ਆ?
ਜਸ਼ਨ ਪੁੱਤ, ਤੈਨੂੰ ਡਿੰਪਲ ਦੇ ਸੁਭਾਅ ਦਾ ਨਹੀਂ ਪਤਾ। ਜਦੋਂ ਤੈਨੂੰ ਡਿੰਪਲ ਦਾ ਸੁਭਾਅ ਪੈ ਜਾਣਾ ਨਾ, ਫਿਰ ਆਪਣੇ ਹਿਸਾਬ ਨਾਲ ਤੂੰ ਵੀ ਨਹੀਂ ਕੁਝ ਬੋਲਣਾ, ਉਹਨੇ ਵੀ ਨਹੀਂ ਕੁਝ ਬੋਲਣਾ। ਆ ਬਸ ਗੱਲ ਉਹਨੂੰ ਸਾਰੀ ਸਮਝਣ ਦੀ ਆ। ਤੈਨੂੰ ਤਾਂ ਮੈਂ ਪਹਿਲੇ ਦਿਨ ਹੀ ਕਹਿਤਾ ਸੀ ਪੁੱਤ ਵੀ ਉਹ ਥੋੜੀ ਜਿਹੀ ਭੌਂਕੜ ਆ, ਬਸ ਉਹਦੀ ਕਿਸੇ ਵੀ ਗੱਲ ਦਾ ਗੁੱਸਾ ਨਾ ਕਰੀ, ਸੋਚ ਸਮਝ ਕੇ ਗੱਲ ਕਰਿਆ ਕਰ ਉਹਦੇ ਨਾਲ।
ਮੰਮੀ ਜੀ, ਦੀਦੀ ਤਾਂ ਇੱਕ ਵਾਰ ਵੀ ਨਹੀਂ ਸੋਚਦੇ ਵੀ ਕਿਸੇ ਨੂੰ ਕੀ ਕਹਿਣਾ ਤੇ ਕੀ ਨਹੀਂ।
ਉਹਦਾ ਤਾਂ ਦਿਮਾਗ ਹੀ ਇਹੋ ਜਿਹਾ ਹੈ ਪੁੱਤ, ਉਹ ਪਹਿਲੇ ਦਿਨ ਤੋਂ ਹੀ ਇਹੋ ਜਿਹੀ ਆ। ਮੈਂ ਤੈਨੂੰ ਕਿਹਾ ਸੀ ਨਾ ਵੀ ਉਹ ਨਹੀਂ ਸੀ ਚਾਹੁੰਦੀ ਵੀ ਤੇਰਾ ਤੇ ਜੱਸ ਦਾ ਵਿਆਹ ਹੋਵੇ, ਬਸ ਅਸੀਂ ਵਿਆਹ ਕਰਤਾ, ਇਸੇ ਗੱਲ ਤੋਂ ਮੂੰਹ ਮੋਟਾ ਕਰੀ ਫਿਰਦੀ ਆ।
ਉਹ ਚੱਲ ਜਸ਼ਨ, ਤੂੰ ਕਾਹਨੂੰ ਟੈਨਸ਼ਨ ਲਈ ਕਿਸੇ ਗੱਲ ਦੀ? ਤੂੰ ਟੈਨਸ਼ਨ ਫਰੀ ਰਹਿ।
ਪੁੱਤ, ਤੁਹਾਡੀ ਉਮਰ ਟੈਨਸ਼ਨ ਲੈਣ ਦੀ ਨਹੀਂ ਹੈਗੀ, ਆਹੀ ਤਾਂ ਦਿਨ ਆ ਹੱਸਣ ਖੇਡਣ ਦੇ। ਤੁਸੀਂ ਤਾਂ ਕਿਤੇ ਘੁੰਮ ਫਿਰ ਕੇ ਆਓ, ਜਾਵੇ ਮੂਵੀ ਮਾਵੀ ਦਿਖਾ ਲਿਆਓ ਕੁੜੀ ਨੂੰ।
ਚੱਲ ਜਸ਼ਨ, ਮੈਂ ਗੱਡੀ ਕੱਢਦਾ, ਤੂੰ ਤਿਆਰ ਹੋ, ਆਪਾਂ ਚੱਲ ਕੇ ਆਉਂਦੇ ਸ਼ਹਿਰ।
ਨਹੀਂ ਜੱਸ, ਹੁਣੇ ਤਾਂ ਆਪਾਂ ਆਏ ਆ ਹਾਲੇ।
ਫੇਰ ਕੀ ਹੋਇਆ?
ਜਾਇਆ ਪੁੱਤ, ਏਦਾਂ ਹੀ ਜਾਇਓ, ਘੁੰਮ ਫਿਰ ਆਓ। ਵੀ ਨਾਲੇ ਉਹਨੂੰ ਕੀ ਪੁੱਛਦਾ ਕਿੱਥੇ ਜਾਣਾ, ਤੈਨੂੰ ਪਤਾ ਤੇਰੇ ਸ਼ਹਿਰ ਦਾ, ਤੂੰ ਲੈ ਕੇ ਜਾ ਜਿੱਥੇ ਲੈ ਕੇ ਜਾਣਾ ਇਹਨੂੰ।
ਚੱਲ ਚੱਲਦੇ ਆਪਾਂ, ਠੀਕ ਆ?
ਹੋ ਜਾ ਪੁੱਤ ਤਿਆਰ ਹੈ।
ਟੈਨਸ਼ਨ ਫਰੀ ਰਹਿ ਹੁਣ।
ਆ ਨਾਲੇ ਇਸ਼ੂ ਰੋਈ ਜਾਂਦਾ, ਉਹਨੇ ਕਿਹੜਾ ਇੰਨੇ ਦਿਨ ਰਹਿਣਾ ਆ। ਇਸ਼ੂ ਨੇ ਬੋਹ ਕੱਢਿਆ ਪਿਆ, ਇਸ਼ੂ ਨੇ ਆਪੇ ਲੈ ਆਣਾ ਨਾ। ਇਸ਼ੂ ਉਹਦੇ ਬਿਨਾ ਬਿੰਦ ਸਾਰੇ ਨਾ ਡਿੰਪਲ ਸਾਰੇ, ਤੂੰ ਟੈਨਸ਼ਨ ਨਾ ਲੈ ਉਹਨਾਂ ਦੀ। ਚੰਗਾ ਹੋ ਜਾ ਤਿਆਰ ਤੇ ਜਾਵੋ।
ਲੈ ਦੱਸ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੁੜੀ ਨੇ ਇੱਥੇ ਆ ਕੇ ਏਡੀ ਵੱਡੀ ਗਲਤੀ ਕਿਵੇਂ ਕਰ ਲਈ। ਉੱਤੋਂ ਬਹਿ ਜਾਣੇ ਉਹ ਵੀ ਅਣਖੀ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨੂੰ ਲੈਣ ਆਉਣਗੇ। ਹੁਣ ਮੈਨੂੰ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਉੱਥੇ ਭੇਜਣਾ ਹੀ ਪੈਣਾ, ਨਹੀਂ ਤਾਂ ਕਹਾਣੀ ਜਮੇ ਹੀ ਉਲਟ ਹੋ ਜੂ।